ਆਨੰਦਾਂ ਦੀ ਪੁਰੀ ਅੰਦਰ ਜਦੋਂ 8 ਮਹੀਨਿਆਂ ਦਾ ਘੇਰਾ ਪਿਆ ਨਾ, ਕੁਝ ਖਾਣ ਵਾਸਤੇ ਨਾ ਮਿਲਿਆ, ਜਦੋਂ ਪਾਣੀ ਲੈਣ ਵਾਸਤੇ ਜਾਂਦੇ ਸਨ ਤੇ ਉਦੋਂ 20 ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ।
ਆਨੰਦਾਂ ਦੀ ਪੁਰੀ ਅੰਦਰ ਜਦੋਂ 8 ਮਹੀਨਿਆਂ ਦਾ ਘੇਰਾ ਪਿਆ, ਕੁਝ ਖਾਣ ਵਾਸਤੇ ਨਾ ਮਿਲਿਆ, ਜਦੋਂ ਪਾਣੀ ਲੈਣ ਵਾਸਤੇ ਜਾਂਦੇ ਸਨ ਤੇ ਉਦੋਂ 20 ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ।
ਉੱਥੇ ਫਿਰ 40 ਕੁ ਸਿੰਘਾਂ ਨੇ ਸਤਿਗੁਰੂ ਜੀਆਂ ਨੂੰ ਬਿਦਾਵੇ ਲਿਖ ਕਰਕੇ ਦੇ ਦਿੱਤੇ।
ਉੱਥੇ ਫਿਰ 40 ਕੁ ਸਿੰਘਾਂ ਨੇ ਸਤਿਗੁਰੂ ਜੀਆਂ ਨੂੰ ਬਿਦਾਵੇ ਲਿਖ ਕਰਕੇ ਦੇ ਦਿੱਤੇ।
ਇਹ ਆਉਣ ਵਾਲਾ ਹੈ ਜੀ ਮਾਘ ਦੇ ਦਿਨ, ਖਾਲਸਾ ਪੰਥ ਇਹ ਦਿਹਾੜੇ ਹਰ ਜਗ੍ਹਾ ਦੇ ਉੱਪਰ ਮਨਾਉਂਦਾ ਹੈ।
ਇਹ ਆਉਣ ਵਾਲਾ ਹੈ ਜੀ ਮਾਘ ਦੇ ਦਿਨ, ਖਾਲਸਾ ਪੰਥ ਇਹ ਦਿਹਾੜੇ ਹਰ ਜਗ੍ਹਾ ਦੇ ਉੱਪਰ ਮਨਾਉਂਦਾ ਹੈ।
ਬਿਦਾਵੇ ਲਿਖ ਕਰਕੇ ਦਿੱਤੇ, ਸਤਿਗੁਰੂ ਸਾਡੇ ਕੋਲੋਂ ਭੁੱਖ ਜਰੀ ਨਹੀਂ ਜਾਂਦੀ, ਕੀ ਕਰੀਏ, ਕਿਵੇਂ ਲੜੀਏ, ਸਾਡੇ ਬੱਚੇ ਘਰਾਂ ਦੇ ਵਿੱਚ ਨੇ।
ਬਿਦਾਵੇ ਲਿਖ ਕਰਕੇ ਦਿੱਤੇ, ਸਤਿਗੁਰੂ ਸਾਡੇ ਕੋਲੋਂ ਭੁੱਖ ਜਰੀ ਨਹੀਂ ਜਾਂਦੀ, ਕੀ ਕਰੀਏ, ਕਿਵੇਂ ਲੜੀਏ, ਸਾਡੇ ਬੱਚੇ ਘਰਾਂ ਦੇ ਵਿੱਚ ਨੇ।
ਸਤਿਗੁਰ ਕਹਿੰਦੇ ਜਿੰਨੇ ਜਾਣਾ ਹੈ ਉਹ ਭਾਈ ਲਿਖ ਕਰਕੇ ਦੇ ਰਹੇ ਹੋ।
ਸਤਿਗੁਰ ਕਹਿੰਦੇ ਜਿੰਨੇ ਜਾਣਾ ਹੈ ਉਹ ਭਾਈ ਲਿਖ ਕਰਕੇ ਦੇ ਰਹੇ ਹੋ।
ਇਹਨਾਂ ਲਿਖ ਕਰਕੇ ਦਿੱਤਾ ਕਿ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ।
ਇਹਨਾਂ ਲਿਖ ਕਰਕੇ ਦਿੱਤਾ ਕਿ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ।
ਇਹ 40 ਬਿਦਾਵੀਏ ਸਿੰਘ ਵਾਪਸ ਚਲੇ ਗਏ।
ਇਹ 40 ਬਿਦਾਵੀਏ ਸਿੰਘ ਵਾਪਸ ਚਲੇ ਗਏ।
ਔਰੰਗੇ ਦੀਆਂ ਫੌਜਾਂ ਨੇ ਇਹਨਾਂ ਦਾ ਕੁਝ ਨਾ ਵਿਗਾੜਿਆ ਵੀ ਜਾਂਦੇ ਨੇ ਭੱਜਣ ਦਿਓ, ਇਸੇ ਤਰ੍ਹਾਂ ਖਾਲੀ ਕਰਵਾਵਾਂਗੇ।
ਔਰੰਗੇ ਦੀਆਂ ਫੌਜਾਂ ਨੇ ਇਹਨਾਂ ਦਾ ਕੁਝ ਨਾ ਵਿਗਾੜਿਆ, ਜਾਂਦੇ ਨੇ ਭੱਜਣ ਦਿਓ, ਇਸੇ ਤਰ੍ਹਾਂ ਖਾਲੀ ਕਰਵਾਵਾਂਗੇ।
ਸਾਧ ਸੰਗਤ ਸਮਾਂ ਪਿਆ, ਸਤਿਗੁਰੂ ਮਾਛੀਵਾੜੇ ਦੇ ਜੰਗਲਾਂ ਤੋਂ ਬਾਅਦ ਗਣੀ ਖਾਂ ਨਬੀ ਖਾਂ ਦੇ ਕੋਲ ਹੁੰਦੇ ਹੋਏ ਅੱਗੇ ਚੱਲਦੇ ਨੇ।
ਸਾਧ ਸੰਗਤ ਸਮਾਂ ਪਿਆ, ਸਤਿਗੁਰੂ ਮਾਛੀਵਾੜੇ ਦੇ ਜੰਗਲਾਂ ਤੋਂ ਬਾਅਦ ਗਣੀ ਖਾਂ ਨਬੀ ਖਾਂ ਦੇ ਕੋਲ ਹੁੰਦੇ ਹੋਏ ਅੱਗੇ ਚੱਲਦੇ ਨੇ।
ਅੱਗੇ ਚੱਲਦਿਆਂ ਚੱਲਦਿਆਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦਾ ਪੜਾਅ ਜਿਹੜਾ ਹੈ ਉਹ ਖਿਦਰਾਣੇ ਦੀ ਢਾਬ ਵੱਲ ਨੂੰ ਤੁਰਿਆ ਜਾਂਦਾ ਹੈ।
ਅੱਗੇ ਚੱਲਦਿਆਂ ਚੱਲਦਿਆਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦਾ ਪੜਾਅ ਜਿਹੜਾ ਹੈ ਉਹ ਖਿਦਰਾਣੇ ਦੀ ਢਾਬ ਵੱਲ ਨੂੰ ਤੁਰਿਆ ਜਾਂਦਾ ਹੈ।
ਔਰ ਸਤਿਗੁਰੂ ਜੀਆਂ ਦੇ ਇਹ ਮਝੈਲੀਏ ਸਿੱਖ, ਕਿਉਂਕਿ ਮਝੈਲ ਦੇ ਵੱਜਦੇ ਨੇ ਨਾ, ਇਹ ਸਾਰੇ ਸਿੱਖ ਆਪਣੇ ਘਰਾਂ ਦੇ ਵਿੱਚ ਆ ਗਏ।
ਔਰ ਸਤਿਗੁਰੂ ਜੀਆਂ ਦੇ ਇਹ ਮਝੈਲੀਏ ਸਿੱਖ, ਕਿਉਂਕਿ ਮਝੈਲ ਦੇ ਵੱਜਦੇ ਨੇ ਨਾ, ਇਹ ਸਾਰੇ ਸਿੱਖ ਆਪਣੇ ਘਰਾਂ ਦੇ ਵਿੱਚ ਆ ਗਏ।
ਇਹ ਅਨੰਦਪੁਰ ਸਾਹਿਬ ਜੀਆਂ ਦੇ ਛੱਡਣ ਤੋਂ ਪਹਿਲਾਂ ਹੀ ਆਪਣੇ ਘਰਾਂ ਵਿੱਚ ਆ ਗਏ।
ਇਹ ਅਨੰਦਪੁਰ ਸਾਹਿਬ ਜੀਆਂ ਦੇ ਛੱਡਣ ਤੋਂ ਪਹਿਲਾਂ ਹੀ ਆਪਣੇ ਘਰਾਂ ਵਿੱਚ ਆ ਗਏ।
ਪਰ ਜਦੋਂ ਇਹ ਸਾਰਾ ਕੁਝ ਵਾਪਰ ਗਿਆ, ਸ਼ਹਾਦਤਾਂ ਹੋ ਗਈਆਂ, ਸਤਿਗੁਰੂ ਜੀ ਉਧਰ ਰਾਮੇਆਣੇ ਦੀ ਧਰਤੀ ਦੇ ਉੱਪਰ ਪਹੁੰਚੇ ਨੇ ਤੇ ਆਪਣੇ ਨੇੜੇ ਨਗਰ ਝਬਾਲ, ਇੱਥੋਂ ਕਿਸੇ ਸਿੱਖ ਦੀ ਆਪਾਂ ਕਹਿ ਲਈਏ ਕਿ ਉਹਨੇ ਆਪਣੇ ਸਰੀਰ ਨੂੰ ਛੱਡਿਆ, ਸਿੱਖ ਇਕੱਠੇ ਹੋਏ, ਉਹ ਵੀ ਬਿਦਾਵੀਏ ਜਿਹੜੇ ਨੇ ਉਸ ਸਿੱਖ ਦੇ ਭੋਗ ਦੇ ਉੱਪਰ, ਅੰਤਿਮ ਰਸਮ ਦੇ ਉੱਪਰ ਇਕੱਠੇ ਹੋਏ।
ਪਰ ਜਦੋਂ ਇਹ ਸਾਰਾ ਕੁਝ ਵਾਪਰ ਗਿਆ, ਸ਼ਹਾਦਤਾਂ ਹੋ ਗਈਆਂ, ਸਤਿਗੁਰੂ ਜੀ ਉਧਰ ਰਾਮੇਆਣੇ ਦੀ ਧਰਤੀ ਦੇ ਉੱਪਰ ਪਹੁੰਚੇ ਨੇ ਤੇ ਆਪਣੇ ਨੇੜੇ ਨਗਰ ਝਬਾਲ, ਇੱਥੋਂ ਕਿਸੇ ਸਿੱਖ ਦੀ ਆਪਾਂ ਕਹਿ ਲਈਏ ਕਿ ਉਹਨੇ ਆਪਣੇ ਸਰੀਰ ਨੂੰ ਛੱਡਿਆ, ਸਿੱਖ ਇਕੱਠੇ ਹੋਏ, ਉਹ ਵੀ ਬਿਦਾਵੀਏ ਜਿਹੜੇ ਨੇ ਉਸ ਸਿੱਖ ਦੇ ਭੋਗ ਦੇ ਉੱਪਰ, ਅੰਤਿਮ ਰਸਮ ਦੇ ਉੱਪਰ ਇਕੱਠੇ ਹੋਏ।
ਤੇ ਜਦੋਂ ਉੱਥੇ ਵਾਰਤਾ ਚੱਲੀ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੇ ਉਹਨਾਂ ਦੇ ਸਿੱਖ ਜਿਹੜੇ ਨੇ ਉਹਨਾਂ ਦਾ ਕੀ ਬਣਿਆ, ਅਸੀਂ ਸੁਣਿਆ ਕਿ ਉਹਨਾਂ ਨੇ ਅਨੰਦਪੁਰ ਛੱਡ ਦਿੱਤਾ।
ਤੇ ਜਦੋਂ ਉੱਥੇ ਵਾਰਤਾ ਚੱਲੀ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੇ ਉਹਨਾਂ ਦੇ ਸਿੱਖ ਜਿਹੜੇ ਨੇ ਉਹਨਾਂ ਦਾ ਕੀ ਬਣਿਆ, ਅਸੀਂ ਸੁਣਿਆ ਕਿ ਉਹਨਾਂ ਨੇ ਅਨੰਦਪੁਰ ਛੱਡ ਦਿੱਤਾ।
ਫਿਰ ਉੱਥੋਂ ਫਿਰ ਸਾਰੇ ਸਿੱਖਾਂ ਨੇ ਵਾਰਤਾ ਸੁਣਾਈ, ਜਿਨ੍ਹਾਂ ਨੇ ਬਿਦਾਵਾ ਲਿਖਿਆ ਉਹ ਵੀ ਉੱਥੇ ਸਨ।
ਫਿਰ ਉੱਥੋਂ ਫਿਰ ਸਾਰੇ ਸਿੱਖਾਂ ਨੇ ਵਾਰਤਾ ਸੁਣਾਈ, ਜਿਨ੍ਹਾਂ ਨੇ ਬਿਦਾਵਾ ਲਿਖਿਆ ਉਹ ਵੀ ਉੱਥੇ ਸਨ।
ਵਾਰਤਾ ਸੁਣਾਈ ਗਈ।
ਵਾਰਤਾ ਸੁਣਾਈ ਗਈ।
ਭਾਗ ਸਿੰਘ ਦਾ ਨਾਮ ਆਉਂਦਾ ਝਬਾਲੀਆ, ਭਾਗ ਸਿੰਘ ਝਬਾਲੀਆ।
ਭਾਗ ਸਿੰਘ ਦਾ ਨਾਮ ਆਉਂਦਾ ਝਬਾਲੀਆ, ਭਾਗ ਸਿੰਘ ਝਬਾਲੀਆ।
ਉਹਨੇ ਕਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੇ ਵੱਡੇ ਫਰਜ਼ੰਦ ਚਮਕੌਰ ਦੀ ਗੜ੍ਹੀ ਅੰਦਰ ਸ਼ਹਾਦਤ ਪ੍ਰਾਪਤ ਕਰ ਗਏ, ਛੋਟੇ ਸਰਹੰਦ ਅੰਦਰ ਮਾਤਾ ਗੁਜਰ ਕੌਰ।
ਉਹਨੇ ਕਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੇ ਵੱਡੇ ਫਰਜ਼ੰਦ ਚਮਕੌਰ ਦੀ ਗੜ੍ਹੀ ਅੰਦਰ ਸ਼ਹਾਦਤ ਪ੍ਰਾਪਤ ਕਰ ਗਏ, ਛੋਟੇ ਸਰਹੰਦ ਅੰਦਰ ਮਾਤਾ ਗੁਜਰ ਕੌਰ।
ਤੇ ਇਸ ਵਕਤ ਪਤਾ ਲੱਗਾ ਹੈ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਰਾਮੇਆਣੇ ਦੀ ਧਰਤੀ ਉੱਪਰ ਪਹੁੰਚੇ ਨੇ।
ਤੇ ਇਸ ਵਕਤ ਪਤਾ ਲੱਗਾ ਹੈ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਰਾਮੇਆਣੇ ਦੀ ਧਰਤੀ ਉੱਪਰ ਪਹੁੰਚੇ ਨੇ।
ਜਦੋਂ ਇਹਨਾਂ ਚੌਧਰੀਆਂ ਨੂੰ ਪਤਾ ਲੱਗਾ ਜਾਂ ਜਿਹੜੇ ਬੇਦਾਵੀਏ ਸਨ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਰਾਮੇਆਣੇ ਦੀ ਧਰਤੀ ਉੱਪਰ ਆਏ ਨੇ, ਉਹ ਕਹਿੰਦੇ ਵੇਖੋ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਸਾਡੇ ਉੱਪਰੋਂ ਫਰਜ਼ੰਦ ਵਾਰ ਦਿੱਤੇ,
ਜਦੋਂ ਇਹਨਾਂ ਚੌਧਰੀਆਂ ਨੂੰ ਪਤਾ ਲੱਗਾ ਜਾਂ ਜਿਹੜੇ ਬੇਦਾਵੀਏ ਸਨ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਰਾਮੇਆਣੇ ਦੀ ਧਰਤੀ ਉੱਪਰ ਆਏ ਨੇ। ਉਹ ਕਹਿੰਦੇ ਵੇਖੋ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਸਾਡੇ ਉੱਪਰੋਂ ਫਰਜ਼ੰਦ ਵਾਰ ਦਿੱਤੇ,
ਆਪਣਾ ਸਰਬੰਸ ਵਾਰ ਦਿੱਤਾ ਹੈ, ਸਾਨੂੰ ਖੰਡੇ ਦੀ ਪਹੁਲ ਦਿੱਤੀ ਹੈ।
ਆਪਣਾ ਸਰਬੰਸ ਵਾਰ ਦਿੱਤਾ ਹੈ, ਸਾਨੂੰ ਖੰਡੇ ਦੀ ਪਹੁਲ ਦਿੱਤੀ ਹੈ।
ਸ਼ਰਮ ਦੇ ਨਾਲ ਸੀਸ ਝੁਕੇ, ਕਹਿੰਦੇ ਚਲੋ ਭੁੱਲ ਬਖਸ਼ਾਈਏ, ਜਾ ਕਰਕੇ ਗੁਰੂ ਸਾਹਿਬ ਜੀਆਂ ਨੂੰ ਕਹੀਏ ਸਾਨੂੰ ਬਿਦਾਵੀਆਂ ਨੂੰ ਬਖਸ਼ ਲਓ, ਅਸੀਂ ਤੁਹਾਡਾ ਸਾਥ ਛੱਡਿਆ ਹੈ, ਸਾਨੂੰ ਆਪਣੀ ਗੋਦੀ ਦਾ ਨਿੱਘ ਦੁਬਾਰਾ ਦੇ ਦਿਓ।
ਸ਼ਰਮ ਦੇ ਨਾਲ ਸੀਸ ਝੁਕੇ, ਕਹਿੰਦੇ ਚਲੋ ਭੁੱਲ ਬਖਸ਼ਾਈਏ, ਜਾ ਕਰਕੇ ਗੁਰੂ ਸਾਹਿਬ ਜੀਆਂ ਨੂੰ ਕਹੀਏ ਸਾਨੂੰ ਬੇਦਾਵੀਆਂ ਨੂੰ ਬਖਸ਼ ਲਓ, ਅਸੀਂ ਤੁਹਾਡਾ ਸਾਥ ਛੱਡਿਆ ਹੈ, ਸਾਨੂੰ ਆਪਣੀ ਗੋਦੀ ਦਾ ਨਿੱਘ ਦੁਬਾਰਾ ਦੇ ਦਿਓ।
ਭਾਗ ਸਿੰਘ ਦੀ ਅਗਵਾਈ ਦੇ ਅੰਦਰ ਇਸ ਮਝੈਲ ਇਲਾਕੇ ਤੋਂ ਸਰਪੰਚ ਪੰਚ ਇਕੱਤਰ ਹੋ ਕਰਕੇ ਗਏ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਕੋਲ, ਕਿਉਂਕਿ ਜਿਹੜਾ ਆਗੂ ਹੋਵੇ ਨਾ, ਉਹ ਕਹਿ ਕੇ ਹੋਰ ਕੁਝ ਤੁਰਦਾ ਹੈ ਤੇ ਜਾ ਕੇ ਕੁਝ ਹੋਰ ਕਰਦਾ ਹੈ।
ਭਾਗ ਸਿੰਘ ਦੀ ਅਗਵਾਈ ਦੇ ਅੰਦਰ ਇਸ ਮਝੈਲ ਇਲਾਕੇ ਤੋਂ ਸਰਪੰਚ ਪੰਚ ਇਕੱਤਰ ਹੋ ਕਰਕੇ ਗਏ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਕੋਲ, ਕਿਉਂਕਿ ਜਿਹੜਾ ਆਗੂ ਹੋਵੇ ਨਾ, ਉਹ ਕਹਿ ਕੇ ਹੋਰ ਕੁਝ ਤੁਰਦਾ ਹੈ ਤੇ ਜਾ ਕੇ ਕੁਝ ਹੋਰ ਕਰਦਾ ਹੈ।
ਇਹ ਕਹਿ ਕੇ ਤੁਰੇ ਸਨ ਕਿ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਨਾਲ ਸ਼ਾਮਲ ਹੋਵਾਂਗੇ ਕਿ ਡਟ ਕੇ ਮੁਕਾਬਲਾ ਕਰਾਂਗੇ ਜ਼ਾਲਮਾਂ ਦਾ।
ਇਹ ਕਹਿ ਕੇ ਤੁਰੇ ਸਨ ਕਿ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਨਾਲ ਸ਼ਾਮਲ ਹੋਵਾਂਗੇ ਕਿ ਡਟ ਕੇ ਮੁਕਾਬਲਾ ਕਰਾਂਗੇ ਜ਼ਾਲਮਾਂ ਦਾ।
ਪਰ ਜਦੋਂ ਇਹ ਗਏ, ਇਹ ਜਾ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੂੰ ਮਿਲੇ ਨੇ ਰਾਮਿਆਣੇ ਦੀ ਧਰਤੀ ਉੱਪਰ।
ਪਰ ਜਦੋਂ ਇਹ ਗਏ, ਇਹ ਜਾ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੂੰ ਮਿਲੇ ਨੇ ਰਾਮਿਆਣੇ ਦੀ ਧਰਤੀ ਉੱਪਰ।
ਜਦੋਂ ਰਾਮਿਆਣੇ ਦੀ ਧਰਤੀ ਉੱਪਰ ਮਿਲੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੂੰ ਕਹਿਣ ਲੱਗੇ ਨੇ ਕਿ ਸਤਿਗੁਰੂ ਜੀ, ਤੁਹਾਡੇ ਮਾਤਾ ਜੀ ਸ਼ਹੀਦ ਹੋ ਗਏ, ਫਰਜ਼ੰਦ ਸ਼ਹੀਦ ਹੋ ਗਏ, ਇਹ ਸਰਬੰਸ ਤੁਹਾਡਾ, ਪਰਿਵਾਰ ਤੁਹਾਡਾ ਜਿਹੜਾ ਖੇਰੂ ਖੇਰੂ ਹੋ ਗਿਆ ਹੈ।
ਜਦੋਂ ਰਾਮਿਆਣੇ ਦੀ ਧਰਤੀ ਉੱਪਰ ਮਿਲੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੂੰ ਕਹਿਣ ਲੱਗੇ ਨੇ ਕਿ ਸਤਿਗੁਰੂ ਜੀ, ਤੁਹਾਡੇ ਮਾਤਾ ਜੀ ਸ਼ਹੀਦ ਹੋ ਗਏ, ਫਰਜ਼ੰਦ ਸ਼ਹੀਦ ਹੋ ਗਏ, ਇਹ ਸਰਬੰਸ ਤੁਹਾਡਾ, ਪਰਿਵਾਰ ਤੁਹਾਡਾ ਜਿਹੜਾ ਖੇਰੂ ਖੇਰੂ ਹੋ ਗਿਆ ਹੈ।
ਤੇ ਸਤਿਗੁਰੂ ਜੀਆਂ ਨੂੰ ਕਹਿੰਦੇ, ਸਤਿਗੁਰੂ ਜੀ ਅਸੀਂ ਇੱਕ ਤੁਹਾਨੂੰ ਗੱਲ ਕਹਿਣ ਆਏ ਹਾਂ, ਅਸੀਂ ਸਲਾਹ ਦੇਣ ਆਏ ਤੁਹਾਨੂੰ।
ਤੇ ਸਤਿਗੁਰੂ ਜੀਆਂ ਨੂੰ ਕਹਿੰਦੇ, ਸਤਿਗੁਰੂ ਜੀ ਅਸੀਂ ਇੱਕ ਤੁਹਾਨੂੰ ਗੱਲ ਕਹਿਣ ਆਏ ਹਾਂ, ਅਸੀਂ ਸਲਾਹ ਦੇਣ ਆਏ ਤੁਹਾਨੂੰ।
ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪਹਿਲਾਂ ਖਾਮੋਸ਼ ਰਹੇ, ਫਿਰ ਕਹਿੰਦੇ ਦੱਸੋ।
ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪਹਿਲਾਂ ਖਾਮੋਸ਼ ਰਹੇ, ਫਿਰ ਕਹਿੰਦੇ ਦੱਸੋ।
ਕਹਿੰਦੇ ਸਾਡੀ ਬਹੁਤ ਚੱਲਦੀ ਹੈ ਵਜ਼ੀਰ ਖਾਂ ਬਾਦਸ਼ਾਹ ਦੇ ਨਾਲ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਆਏ ਹਾਂ ਕਿ ਅਸੀਂ ਤੁਹਾਡੀ ਸੁਲ੍ਹਾ ਕਰਾ ਦਿੰਨੇ ਬਾਦਸ਼ਾਹ ਦੇ ਨਾਲ।
ਕਹਿੰਦੇ ਸਾਡੀ ਬਹੁਤ ਚੱਲਦੀ ਹੈ ਵਜ਼ੀਰ ਖਾਂ ਬਾਦਸ਼ਾਹ ਦੇ ਨਾਲ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਆਏ ਹਾਂ ਕਿ ਅਸੀਂ ਤੁਹਾਡੀ ਸੁਲ੍ਹਾ ਕਰਾ ਦਿੰਨੇ ਬਾਦਸ਼ਾਹ ਦੇ ਨਾਲ।
ਪਹਿਲਾਂ ਕਹਿੰਦੇ ਸੀ ਅਸੀਂ ਜਾ ਕਰਕੇ ਵਿਰੋਧ ਕਰਾਂਗੇ, ਪਰ ਕਹਿੰਦੇ ਨੇ ਅਸੀਂ ਤੁਹਾਡੀ ਸੁਲ੍ਹਾ ਕਰਾਵਾਂਗੇ, ਕੁਝ ਵੀ ਹਾਸਲ ਨਹੀਂ ਹੋਵੇਗਾ, ਤੁਸੀਂ ਸਾਡੇ ਗੁਰੂ ਬਣ ਕੇ ਰਹੋ, ਬੈਠ ਕਰਕੇ ਤਖਤ ਤੇ ਸੱਜੋ ਤੇ ਅਸੀਂ ਤੁਹਾਡੀ ਪੂਜਾ ਕਰਾਂਗੇ, ਚਰਨ ਸੇਵਕ ਬਣਾਂਗੇ।
ਪਹਿਲਾਂ ਕਹਿੰਦੇ ਸੀ ਅਸੀਂ ਜਾ ਕਰਕੇ ਵਿਰੋਧ ਕਰਾਂਗੇ, ਪਰ ਕਹਿੰਦੇ ਨੇ ਅਸੀਂ ਤੁਹਾਡੀ ਸੁਲ੍ਹਾ ਕਰਾਵਾਂਗੇ, ਕੁਝ ਵੀ ਹਾਸਲ ਨਹੀਂ ਹੋਵੇਗਾ, ਤੁਸੀਂ ਸਾਡੇ ਗੁਰੂ ਬਣ ਕੇ ਰਹੋ, ਬੈਠ ਕਰਕੇ ਤਖਤ ਤੇ ਸੱਜੋ ਤੇ ਅਸੀਂ ਤੁਹਾਡੀ ਪੂਜਾ ਕਰਾਂਗੇ, ਚਰਨ ਸੇਵਕ ਬਣਾਂਗੇ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਮੁਸਕਰਾ ਕੇ
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਮੁਸਕਰਾ ਗਏ,
ਕਹਿੰਦੇ ਤੁਸੀਂ ਸਾਡੇ ਸਿੱਖ ਹੋ?
ਕਹਿੰਦੇ ਤੁਸੀਂ ਸਾਡੇ ਸਿੱਖ ਹੋ?
ਕਹਿੰਦੇ ਹਾਂ ਜੀ ਤੁਹਾਡੇ ਸਿੱਖ ਹਾਂ ਅਸੀਂ।
ਕਹਿੰਦੇ ਹਾਂ ਜੀ ਤੁਹਾਡੇ ਸਿੱਖ ਹਾਂ ਅਸੀਂ।
ਤੇ ਸਤਿਗੁਰੂ ਜੀ ਕਹਿਣ ਲੱਗੇ ਜੇਕਰ ਸਿੱਖ ਹੋ ਤੇ ਗੁਰੂ ਦੇ ਭਾਣੇ ਅੰਦਰ ਰਹਿਣਾ ਸਿੱਖੋ, ਤੁਸੀਂ ਹੁਕਮ ਕਰ ਰਹੇ ਹੋ, ਗੁਰੂ ਕਦੇ ਹੁਕਮ ਨਹੀਂ ਮੰਨਦਾ।
ਤੇ ਸਤਿਗੁਰੂ ਜੀ ਕਹਿਣ ਲੱਗੇ ਜੇਕਰ ਸਿੱਖ ਹੋ ਤੇ ਗੁਰੂ ਦੇ ਭਾਣੇ ਅੰਦਰ ਰਹਿਣਾ ਸਿੱਖੋ। ਤੁਸੀਂ ਹੁਕਮ ਕਰ ਰਹੇ ਹੋ, ਗੁਰੂ ਕਦੇ ਹੁਕਮ ਨਹੀਂ ਮੰਨਦਾ, ਗੁਰੂ ਕਾ ਸਿੱਖ ਜਿਹੜਾ ਉਹ ਸਦਾ ਗੁਰੂ ਕੇ ਭਾਣੇ ਅੰਦਰ ਰਹਿੰਦਾ ਹੈ।
ਗੁਰੂ ਕਾ ਸਿੱਖ ਜਿਹੜਾ ਉਹ ਸਦਾ ਗੁਰੂ ਕੇ ਭਾਣੇ ਅੰਦਰ ਰਹਿੰਦਾ ਹੈ। ਕਿਹੜਾ ਸਿੱਖ ਹੈ ਜਿਹੜਾ ਸਲਾਹਾਂ ਦਵੇ ਗੁਰੂ ਨੂੰ?
ਕਿਹੜਾ ਸਿੱਖ ਹੈ ਜਿਹੜਾ ਸਲਾਹਾਂ ਦਵੇ ਗੁਰੂ ਨੂੰ?
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਕਿਹਾ ਠੀਕ ਹੈ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਸ਼ਹਾਦਤ ਹੋਈ, ਭਰੀ ਕਚਹਿਰੀ ਦੇ ਅੰਦਰ ਉਹਨਾਂ ਸਿੱਖਾਂ ਨੂੰ ਤੇ ਸਤਿਗੁਰੂ ਜੀਆਂ ਨੂੰ ਤਸੀਹੇ ਦਿੱਤੇ, ਪੰਚਮ ਗੁਰਦੇਵ ਨੂੰ, ਉਦੋਂ ਤੁਸੀਂ ਕਿੱਥੇ ਸੀ ਸਲਾਹ ਕਰਵਾਉਣ ਵਾਲੇ?
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਕਿਹਾ ਠੀਕ ਹੈ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਸ਼ਹਾਦਤ ਹੋਈ, ਭਰੀ ਕਚਹਿਰੀ ਦੇ ਅੰਦਰ ਉਹਨਾਂ ਸਿੱਖਾਂ ਨੂੰ ਤੇ ਸਤਿਗੁਰੂ ਜੀਆਂ ਨੂੰ ਤਸੀਹੇ ਦਿੱਤੇ, ਪੰਚਮ ਗੁਰਦੇਵ ਨੂੰ, ਉਦੋਂ ਤੁਸੀਂ ਕਿੱਥੇ ਸੀ ਸਲਾਹ ਕਰਵਾਉਣ ਵਾਲੇ?
ਚਾਂਦਨੀ ਚੌਂਕ ਦੇ ਅੰਦਰ ਸਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਭਾਈ ਸਤੀ ਦਾਸ, ਮਤੀ ਦਾਸ, ਭਾਈ ਦਿਆਲਾ ਜੀ ਅਨੇਕਾਂ ਤਸ਼ੱਦਦ ਕੀਤੇ ਗਏ।
ਚਾਂਦਨੀ ਚੌਂਕ ਦੇ ਅੰਦਰ ਸਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਭਾਈ ਸਤੀ ਦਾਸ, ਮਤੀ ਦਾਸ, ਭਾਈ ਦਿਆਲਾ ਜੀ ਅਨੇਕਾਂ ਤਸ਼ੱਦਦ ਕੀਤੇ ਗਏ।
ਉਦੋਂ ਤੁਸੀਂ ਮਝੈਲੀਏ ਕਿੱਥੇ ਸੋ ਸੁਲ੍ਹਾ ਕਰਵਾਉਣ ਵਾਲੇ?
ਉਦੋਂ ਤੁਸੀਂ ਮਝੈਲੀਏ ਕਿੱਥੇ ਸੋ ਸੁਲ੍ਹਾ ਕਰਵਾਉਣ ਵਾਲੇ?
ਅੱਜ ਕਹਿੰਦੇ ਉਹ ਦਿੱਲੀ ਬਾਦਸ਼ਾਹ ਦੇ ਨਾਲ, ਲਾਹੌਰਾਂ ਦੇ ਨਾਲ ਜਿੰਨੇ ਸੂਬੇਦਾਰ ਨੇ ਅਸੀਂ ਤੁਹਾਡੀ ਸਲਾਹ ਕਰਾ ਦਿੰਨੇ।
ਅੱਜ ਕਹਿੰਦੇ ਉਹ ਦਿੱਲੀ ਬਾਦਸ਼ਾਹ ਦੇ ਨਾਲ, ਲਾਹੌਰਾਂ ਦੇ ਨਾਲ ਜਿੰਨੇ ਸੂਬੇਦਾਰ ਨੇ ਅਸੀਂ ਤੁਹਾਡੀ ਸਲਾਹ ਕਰਾ ਦਿੰਨੇ।
ਸਤਿਗੁਰ ਕਹਿੰਦੇ ਉਦੋਂ ਕਿੱਥੇ ਸੀ ਤੁਸੀਂ?
ਸਤਿਗੁਰ ਕਹਿੰਦੇ ਉਦੋਂ ਕਿੱਥੇ ਸੀ ਤੁਸੀਂ?
ਕਿੱਥੇ ਸੀ ਤੁਸੀਂ ਜਦੋਂ ਸਰਹੰਦ ਦੀ ਧਰਤੀ ਦੇ ਉੱਪਰ ਫਰਜ਼ੰਦਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ?
ਕਿੱਥੇ ਸੀ ਤੁਸੀਂ ਜਦੋਂ ਸਰਹੰਦ ਦੀ ਧਰਤੀ ਦੇ ਉੱਪਰ ਫਰਜ਼ੰਦਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ?
ਉਹਨਾਂ ਨੂੰ ਜ਼ਿਬਾ ਕੀਤਾ ਗਿਆ, ਉਦੋਂ ਤੁਸੀਂ ਕਿੱਥੇ ਸੋ?
ਉਹਨਾਂ ਨੂੰ ਜ਼ਿਬਾ ਕੀਤਾ ਗਿਆ, ਉਦੋਂ ਤੁਸੀਂ ਕਿੱਥੇ ਸੋ?
ਉਦੋਂ ਕਿਉਂ ਨਾ ਸਲਾਹ ਕਰਵਾਉਣ ਵਾਲੇ ਆਏ?
ਉਦੋਂ ਕਿਉਂ ਨਾ ਸਲਾਹ ਕਰਵਾਉਣ ਵਾਲੇ ਆਏ?
ਤੇ ਇਹ ਗੁੱਸੇ ਦੇ ਵਿੱਚ ਆਏ।
ਤੇ ਇਹ ਗੁੱਸੇ ਦੇ ਵਿੱਚ ਆਏ।
ਚੌਧਰੀ ਕਹਿਣ ਲੱਗੇ ਕਿ ਸਤਿਗੁਰੂ, ਫਿਰ ਸਾਡੇ ਕੋਲੋਂ ਸਿੱਖੀ ਨਹੀਂ ਨਿਭਣੀ।
ਚੌਧਰੀ ਕਹਿਣ ਲੱਗੇ ਕਿ ਸਤਿਗੁਰੂ ਫਿਰ ਸਾਡੇ ਕੋਲੋਂ ਸਿੱਖੀ ਨਹੀਂ ਨਿਭਣੀ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ, ਜੇ ਸਿੱਖੀ ਨਹੀਂ ਨਾ ਨਿਭਣੀ
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਜੇ ਸਿੱਖੀ ਨਹੀਂ ਨਾ ਨਿਭਣੀ
ਤੇ ਆਹ ਲਓ ਕਾਗਜ਼ ਤੇ ਇਹ ਤੇ ਲਿਖ ਦਿਓ।
ਆ ਲਓ ਕਾਗਜ਼ ਤੇ ਇਹ ਤੇ ਲਿਖ ਦਿਓ।
ਫਿਰ ਉਹਨਾਂ ਸਿੱਖਾਂ ਨੇ ਵੀ ਉੱਥੇ ਬੇਦਾਵੇ ਲਿਖੇ, 40 ਸਿੱਖ, ਕਿਉਂਕਿ ਪਹਿਲਾਂ ਗੁਰੂ ਅਨੰਦਪੁਰ ਸਾਹਿਬ ਜੀਆਂ ਦੀ ਧਰਤੀ ਦੇ ਉੱਪਰੋਂ ਜਦੋਂ ਸਤਿਗੁਰੂ ਜੀ ਸੁਰਖਰੂ ਹੋਏ, ਭਾਈ ਸੰਗਤ ਸਿੰਘ ਜੀਆਂ ਨੂੰ ਕਲਗੀ ਤੋੜਾ ਦਿੱਤਾ, ਉਹਨਾਂ ਕੁਝ ਵੀ ਕੋਲ ਨਾ ਰੱਖਿਆ,
ਫਿਰ ਉਹਨਾਂ ਸਿੱਖਾਂ ਨੇ ਵੀ ਉੱਥੇ ਬੇਦਾਵੇ ਲਿਖੇ, 40 ਸਿੱਖ, ਕਿਉਂਕਿ ਪਹਿਲਾਂ ਗੁਰੂ ਅਨੰਦਪੁਰ ਸਾਹਿਬ ਜੀਆਂ ਦੀ ਧਰਤੀ ਦੇ ਉੱਤੋਂ ਜਦੋਂ ਸਤਿਗੁਰੂ ਜੀ ਸੁਰਖਰੂ ਹੋਏ, ਭਾਈ ਸੰਗਤ ਸਿੰਘ ਜੀਆਂ ਨੂੰ ਕਲਗੀ ਤੋੜਾ ਦਿੱਤਾ, ਉਹਨਾਂ ਕੁਝ ਵੀ ਕੋਲ ਨਾ ਰੱਖਿਆ,
ਨਾ ਬਿਦਾਵਾ ਕੋਲ, ਨਾ ਕੁਝ ਕੋਲ, ਕੁਝ ਵੀ ਕੋਲ ਨਾ ਰੱਖਿਆ।
ਨਾ ਬਿਦਾਵਾ ਕੋਲ, ਨਾ ਕੁਝ ਕੋਲ, ਕੁਝ ਵੀ ਕੋਲ ਨਾ ਰੱਖਿਆ, ਨਾਲ ਪਿਆਰੇ ਸਿਰਫ ਨਾਲ ਤੁਰੇ।
ਨਾਲ ਪਿਆਰੇ ਸਿਰਫ ਨਾਲ ਤੁਰੇ। ਪਰ ਜਦੋਂ ਰਾਮਿਆਣੇ ਦੀ ਧਰਤੀ ਦੇ ਉੱਪਰ ਇਹਨਾਂ ਚੌਧਰੀਆਂ ਨੇ, ਪੰਚਾਂ ਸਰਪੰਚਾਂ ਨੇ ਬਿਦਾਵਾ ਲਿਖਿਆ ਹੈ, ਭਾਈ ਮਹਾ ਸਿੰਘ ਜੀ ਇਹਨਾਂ ਦੇ ਆਗੂ ਸਨ, ਹੋਰ ਨਾਲ ਆਗੂ ਬਣੇ।
ਪਰ ਜਦੋਂ ਰਾਮਿਆਣੇ ਦੀ ਧਰਤੀ ਦੇ ਉੱਪਰ ਇਹਨਾਂ ਚੌਧਰੀਆਂ ਨੇ, ਪੰਚਾਂ ਸਰਪੰਚਾਂ ਨੇ ਬੇਦਾਵਾ ਲਿਖਿਆ ਹੈ, ਭਾਈ ਮਹਾ ਸਿੰਘ ਜੀ ਇਹਨਾਂ ਦੇ ਆਗੂ ਸਨ, ਹੋਰ ਨਾਲ ਆਗੂ ਬਣੇ।
ਇਹਨਾਂ ਨੇ ਸਤਿਗੁਰੂ ਜੀਆਂ ਨੂੰ ਕਾਗਜ਼ ਦੇ ਉੱਪਰ ਲਿਖ ਕਰਕੇ ਸਾਈਨ ਕਰ ਦਿੱਤੇ, ਸਤਿਗੁਰੂ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਇਹ ਸਿੱਖੀ ਸਾਡੇ ਕੋਲੋਂ ਨਹੀਂ ਨਿਭੇਗੀ।
ਇਹਨਾਂ ਨੇ ਸਤਿਗੁਰੂ ਜੀਆਂ ਨੂੰ ਕਾਗਜ਼ ਦੇ ਉੱਪਰ ਲਿਖ ਕਰਕੇ ਸਾਈਨ ਕਰ ਦਿੱਤੇ, ਸਤਿਗੁਰੂ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਇਹ ਸਿੱਖੀ ਸਾਡੇ ਕੋਲੋਂ ਨਹੀਂ ਨਿਭੇਗੀ।
ਉਧਰ ਸਤਿਗੁਰੂ ਜੀਆਂ ਨੂੰ ਪਤਾ ਲੱਗਾ ਕਿ ਵਜ਼ੀਰ ਖਾਨ ਦੀ ਫੌਜ ਜਿਹੜੀ ਚੜ੍ਹ ਕਰਕੇ ਰਾਮਿਆਣੇ ਦੀ ਧਰਤੀ ਉੱਪਰ ਪਹੁੰਚਣ ਵਾਲੀ ਹੈ।
ਉਧਰ ਸਤਿਗੁਰੂ ਜੀਆਂ ਨੂੰ ਪਤਾ ਲੱਗਾ ਕਿ ਵਜ਼ੀਰ ਖਾਨ ਦੀ ਫੌਜ ਜਿਹੜੀ ਚੜ੍ਹ ਕਰਕੇ ਰਾਮਿਆਣੇ ਦੀ ਧਰਤੀ ਉੱਪਰ ਪਹੁੰਚਣ ਵਾਲੀ ਹੈ।
ਸਤਿਗੁਰੂ ਜੀਆਂ ਨੇ ਜਦੋਂ ਇਹ ਵੇਖਿਆ, ਇੱਥੋਂ ਸਤਿਗੁਰੂ ਜੀ ਇਹਨਾਂ ਦਾ ਬਿਦਾਵਾ ਫੜ ਕਰਕੇ ਤੇ ਅੱਗੇ ਖਿਦਰਾਣੇ ਦੀ ਢਾਬ ਵੱਲ ਨੂੰ ਤੁਰ ਪਏ ਨੇ, ਜਿਹਨੂੰ ਖਿੱਦੂ ਦੀ ਢਾਬ ਵੀ ਕਿਹਾ ਜਾਂਦਾ ਸੀ।
ਸਤਿਗੁਰੂ ਜੀਆਂ ਨੇ ਜਦੋਂ ਇਹ ਵੇਖਿਆ, ਇੱਥੋਂ ਸਤਿਗੁਰੂ ਜੀ ਇਹਨਾਂ ਦਾ ਬੇਦਾਵਾ ਫੜ ਕਰਕੇ ਤੇ ਅੱਗੇ ਖਿਦਰਾਣੇ ਦੀ ਢਾਬ ਵੱਲ ਨੂੰ ਤੁਰ ਪਏ ਨੇ, ਜਿਹਨੂੰ ਖਿੱਦੂ ਦੀ ਢਾਬ ਵੀ ਕਿਹਾ ਜਾਂਦਾ ਸੀ।
ਸਤਿਗੁਰੂ ਜੀ ਉਧਰ ਨੂੰ ਤੁਰ ਪਏ ਨੇ।
ਸਤਿਗੁਰੂ ਜੀ ਉਧਰ ਨੂੰ ਤੁਰ ਪਏ ਨੇ।
ਇਹ ਜਦੋਂ ਵਾਪਸ ਜਾਣ ਲੱਗੇ ਨੇ, ਫਿਰ ਮਾਤਾ ਭਾਗ ਕੌਰ, ਮਾਈ ਭਾਗੋ ਜੀ, ਭਾਈ ਮਹਾ ਸਿੰਘ ਜੀ ਕਹਿਣ ਲੱਗੇ, ਅਸੀਂ ਤੇ ਆਪਣਾ ਤੁਰੇ ਸੀ ਝਬਾਲ ਤੋਂ ਇਹ ਕਹਿ ਕਰਕੇ ਕਿ ਅਸੀਂ ਡਟ ਕਰਕੇ ਜ਼ਾਲਮਾਂ ਦਾ ਵਿਰੋਧ ਕਰਾਂਗੇ, ਉਹਨਾਂ ਦੇ ਨਾਲ ਲੜਾਂਗੇ, ਪਰ ਅੱਜ ਕੀ ਹੋਇਆ ਹੈ, ਇਹਨਾਂ ਨੇ ਕੀ ਕੀਤਾ ਹੈ, ਅਸੀਂ ਫਿਰ ਸ਼ਰਮਿੰਦੇ ਹੋ ਕਰਕੇ ਘਰਾਂ ਨੂੰ ਮੁੜ ਜਾਈਏ, ਅਸੀਂ ਕਿਵੇਂ ਮਾਝੇ ਦਾ ਮਾਣ ਰੱਖੀਏ।
ਇਹ ਜਦੋਂ ਵਾਪਸ ਜਾਣ ਲੱਗੇ ਨੇ, ਫਿਰ ਮਾਤਾ ਭਾਗ ਕੌਰ, ਮਾਈ ਭਾਗੋ ਜੀ, ਭਾਈ ਮਹਾ ਸਿੰਘ ਜੀ ਕਹਿਣ ਲੱਗੇ, ਅਸੀਂ ਤੇ ਆਪਣਾ ਤੁਰੇ ਸੀ ਝਬਾਲ ਤੋਂ ਇਹ ਕਹਿ ਕਰਕੇ ਕਿ ਅਸੀਂ ਡਟ ਕਰਕੇ ਜ਼ਾਲਮਾਂ ਦਾ ਵਿਰੋਧ ਕਰਾਂਗੇ, ਉਹਨਾਂ ਦੇ ਨਾਲ ਲੜਾਂਗੇ, ਪਰ ਅੱਜ ਕੀ ਹੋਇਆ ਹੈ, ਇਹਨਾਂ ਨੇ ਕੀ ਕੀਤਾ ਹੈ, ਅਸੀਂ ਫਿਰ ਸ਼ਰਮਿੰਦੇ ਹੋ ਕਰਕੇ ਘਰਾਂ ਨੂੰ ਮੁੜ ਜਾਈਏ, ਅਸੀਂ ਕਿਵੇਂ ਮਾਝੇ ਦਾ ਮਾਣ ਰੱਖੀਏ।
ਸਾਧ ਸੰਗਤ ਜੀ, ਫਿਰ ਇਹਨਾਂ ਨੇ ਸਲਾਹ ਬਣਾਈ।
ਸਾਧ ਸੰਗਤ ਜੀ, ਫਿਰ ਇਹਨਾਂ ਨੇ ਸਲਾਹ ਬਣਾਈ।
ਭਾਈ ਮਹਾ ਸਿੰਘ ਜੀ ਦਾਸ ਨੂੰ ਨਾਮ ਵਿਸਰਿਆ ਦੂਜਾ, ਇਹਨਾਂ ਨੇ ਇੱਕ ਲਕੀਰ ਖਿੱਚੀ ਹੈ।
ਭਾਈ ਮਹਾ ਸਿੰਘ ਜੀ ਦਾਸ ਨੂੰ ਨਾਮ ਵਿਸਰਿਆ ਦੂਜਾ, ਇਹਨਾਂ ਨੇ ਇੱਕ ਲਕੀਰ ਖਿੱਚੀ ਹੈ।
ਲਕੀਰ ਖਿੱਚ ਕਰਕੇ ਉੱਥੇ ਰਾਮਿਆਣੇ ਦੀ ਧਰਤੀ ਦੇ ਉੱਪਰ ਬਚਨ ਕੀਤਾ ਹੈ ਕਿ ਜਿਨ੍ਹਾਂ ਨੂੰ ਗੁਰੂ ਕੀ ਸਿੱਖੀ ਪਿਆਰੀ ਹੈ ਭਾਈ, ਉਹ ਲੀਕ ਤੋਂ ਟੱਪੋ,
ਲਕੀਰ ਖਿੱਚ ਕਰਕੇ ਉੱਥੇ ਰਾਮਿਆਣੇ ਦੀ ਧਰਤੀ ਦੇ ਉੱਪਰ ਬਚਨ ਕੀਤਾ ਹੈ ਕਿ ਜਿਨ੍ਹਾਂ ਨੂੰ ਗੁਰੂ ਕੀ ਸਿੱਖੀ ਪਿਆਰੀ ਹੈ ਭਾਈ, ਉਹ ਲੀਕ ਤੋਂ ਟੱਪੋ,
ਲੀਕ ਟੱਪੋ, ਆਪਾਂ ਜ਼ੁਲਮ ਰਾਜ ਦੀਆਂ ਜੜ੍ਹਾਂ ਪੁੱਟ ਦਿਆਂਗੇ।
ਲੀਕ ਟੱਪੋ, ਆਪਾਂ ਜ਼ੁਲਮ ਰਾਜ ਦੀਆਂ ਜੜ੍ਹਾਂ ਪੁੱਟ ਦਿਆਂਗੇ।
ਕੀ ਕਰਨਾ ਇਸ ਸਰੀਰ ਨੂੰ?
ਕੀ ਕਰਨਾ ਇਸ ਸਰੀਰ ਨੂੰ?
ਗੁਰੂ ਗੋਬਿੰਦ ਸਿੰਘ ਨੇ ਸਾਡੇ ਤੋਂ ਫਰਜ਼ੰਦ ਵਾਰ ਦਿੱਤੇ ਨੇ, ਅਸੀਂ ਘਰਾਂ ਨੂੰ ਵਿੱਚ ਬੈਠ ਕਰਕੇ ਕਰਾਂਗੇ ਵੀ ਕੀ?
ਗੁਰੂ ਗੋਬਿੰਦ ਸਿੰਘ ਨੇ ਸਾਡੇ ਤੋਂ ਫਰਜ਼ੰਦ ਵਾਰ ਦਿੱਤੇ ਨੇ, ਅਸੀਂ ਘਰਾਂ ਨੂੰ ਵਿੱਚ ਬੈਠ ਕਰਕੇ ਕਰਾਂਗੇ ਵੀ ਕੀ?
ਗੁਰੂ ਕੇ ਸਿੱਖ ਹਾਂ ਅਸੀਂ, ਆਪਣੀ ਭੁੱਲ ਜਿਹੜੀ ਉਹ ਬਖਸ਼ਾ ਲਈਏ।
ਗੁਰੂ ਕੇ ਸਿੱਖ ਹਾਂ, ਅਸੀਂ ਆਪਣੀ ਭੁੱਲ ਜਿਹੜੀ ਉਹ ਬਖਸ਼ਾ ਲਈਏ।
ਇੱਥੇ ਤਿੰਨ ਪੜਾਅ ਹੋ ਗਏ।
ਇੱਥੇ ਤਿੰਨ ਪੜਾਅ ਹੋ ਗਏ।
ਵਜ਼ੀਰ ਖਾਨ ਦੀ ਫੌਜ ਪਿੱਛੇ ਆ ਰਹੀ ਹੈ, ਸਤਿਗੁਰੂ ਜੀ ਆਪਣੇ ਸਿੱਖਾਂ ਦੇ ਨਾਲ ਖਿਦਰਾਣੇ ਦੀ ਢਾਬ ਪਹੁੰਚ ਗਏ ਨੇ।
ਵਜ਼ੀਰ ਖਾਨ ਦੀ ਫੌਜ ਪਿੱਛੇ ਆ ਰਹੀ ਹੈ, ਸਤਿਗੁਰੂ ਜੀ ਆਪਣੇ ਸਿੱਖਾਂ ਦੇ ਨਾਲ ਖਿਦਰਾਣੇ ਦੀ ਢਾਬ ਪਹੁੰਚ ਗਏ ਨੇ।
ਇਹ ਸਿੱਖ ਰਾਮਿਆਣੇ ਦੀ ਧਰਤੀ ਉੱਪਰ ਨੇ।
ਇਹ ਸਿੱਖ ਰਾਮਿਆਣੇ ਦੀ ਧਰਤੀ ਉੱਪਰ ਨੇ।
ਤੇ ਸਾਧ ਸੰਗਤ ਜੀ, ਇੱਥੋਂ ਫਿਰ ਸਿੱਖਾਂ ਨੇ ਸਤਿਗੁਰੂ ਜੀਆਂ ਦੇ ਪਿੱਛੇ ਜਾਣਾ ਸ਼ੁਰੂ ਕੀਤਾ।
ਤੇ ਸਾਧ ਸੰਗਤ ਜੀ, ਇੱਥੋਂ ਫਿਰ ਸਿੱਖਾਂ ਨੇ ਸਤਿਗੁਰੂ ਜੀਆਂ ਦੇ ਪਿੱਛੇ ਜਾਣਾ ਸ਼ੁਰੂ ਕੀਤਾ।
ਇਹ 40 ਸਿੱਖ ਇਕੱਤਰ ਹੋਏ।
ਇਹ 40 ਸਿੱਖ ਇਕੱਤਰ ਹੋਏ।
ਇਹਨਾਂ 40 ਸਿੱਖਾਂ ਨੇ ਉਸ ਧਰਤੀ ਦੇ ਉੱਪਰ ਖਿਦਰਾਣੇ ਦੀ ਢਾਬ ਦੇ ਉੱਪਰ ਫਿਰ ਜੰਗ ਕੀਤੀ।
ਇਹਨਾਂ 40 ਸਿੱਖਾਂ ਨੇ ਉਸ ਧਰਤੀ ਦੇ ਉੱਪਰ ਖਿਦਰਾਣੇ ਦੀ ਢਾਬ ਦੇ ਉੱਪਰ ਫਿਰ ਜੰਗ ਕੀਤੀ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਟਿੱਬੀ ਸਾਹਿਬ ਉੱਪਰ ਪਹੁੰਚ ਗਏ ਨੇ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਟਿੱਬੀ ਸਾਹਿਬ ਉੱਪਰ ਪਹੁੰਚ ਗਏ ਨੇ।
ਸਿੱਖ ਕਹਿੰਦੇ ਨੇ ਵਜ਼ੀਰ ਖਾਂ ਦੀ ਫੌਜ ਚੜ੍ਹ ਕੇ ਆ ਗਈ ਹੈ, ਪਰ ਅੰਤਰਜਾਮੀ ਪਿਤਾ ਕਹਿੰਦੇ ਫੌਜ ਨੂੰ ਰੋਕਣ ਵਾਲੇ ਵੀ ਸਾਹਮਣੇ ਖਲੋਤੇ ਨੇ।
ਸਿੱਖ ਕਹਿੰਦੇ ਨੇ ਵਜ਼ੀਰ ਖਾਂ ਦੀ ਫੌਜ ਚੜ੍ਹ ਕੇ ਆ ਗਈ ਹੈ, ਪਰ ਅੰਤਰਜਾਮੀ ਪਿਤਾ ਕਹਿੰਦੇ ਫੌਜ ਨੂੰ ਰੋਕਣ ਵਾਲੇ ਵੀ ਸਾਹਮਣੇ ਖਲੋਤੇ ਨੇ।
ਇਹਨਾਂ ਨੇ ਉਹਨਾਂ ਝਾੜੀਆਂ ਦੇ ਉੱਪਰ ਸਿੱਖਾਂ ਨੇ ਆਪਣੇ ਵਸਤਰ ਕਸ਼ਹਿਰੇ ਆਦਿਕ ਪਾ ਦਿੱਤੇ ਕਿ ਵਜ਼ੀਰ ਖਾਂ ਦੀ ਫੌਜ ਨੂੰ ਭੁਲੇਖਾ ਪਵੇ ਕਿ ਗੁਰੂ ਸਾਹਿਬ ਦੇ ਸਿੱਖ ਇੱਥੇ ਨੇ।
ਇਹਨਾਂ ਨੇ ਉਹਨਾਂ ਝਾੜੀਆਂ ਦੇ ਉੱਪਰ ਸਿੱਖਾਂ ਨੇ ਆਪਣੇ ਵਸਤਰ ਕਛਹਿਰੇ ਆਦਿ ਪਾ ਦਿੱਤੇ ਕਿ ਵਜ਼ੀਰ ਖਾਂ ਦੀ ਫੌਜ ਨੂੰ ਭੁਲੇਖਾ ਪਵੇ ਕਿ ਗੁਰੂ ਸਾਹਿਬ ਦੇ ਸਿੱਖ ਇੱਥੇ ਨੇ।
ਸਾਧ ਸੰਗਤ, ਜਦੋਂ ਫੌਜ ਪਹੁੰਚੀ ਹੈ, ਕਿਉਂਕਿ ਇਹ ਜੰਗ ਗਰਮੀ ਦੇ ਵਿੱਚ ਹੋਇਆ ਹੈ ਨਾ, ਤੇ ਮਨਾਉਂਦੇ ਸਿੱਖ ਨੇ ਮਾਘ ਦੀ SANGRAND ਵਾਲੇ ਦਿਨ, ਇਹ ਗੁਰਮੱਤਾ ਹੋਇਆ।
ਸਾਧ ਸੰਗਤ, ਜਦੋਂ ਫੌਜ ਪਹੁੰਚੀ ਹੈ, ਕਿਉਂਕਿ ਇਹ ਜੰਗ ਗਰਮੀ ਦੇ ਵਿੱਚ ਹੋਇਆ ਹੈ ਨਾ, ਤੇ ਮਨਾਉਂਦੇ ਸਿੱਖ ਨੇ ਮਾਘ ਦੀ SANGRAND ਵਾਲੇ ਦਿਨ, ਇਹ ਗੁਰਮੱਤਾ ਹੋਇਆ।
ਇੱਥੇ ਫਿਰ ਸਿੱਖਾਂ ਨੇ ਭਾਈ ਮਹਾ ਸਿੰਘ ਜੀਆਂ ਦੀ ਅਗਵਾਈ ਦੇ ਵਿੱਚ ਵਜ਼ੀਰ ਖਾਂ ਦੀ ਫੌਜ ਦੇ ਆਹੂ ਲਾਏ।
ਇੱਥੇ ਫਿਰ ਸਿੱਖਾਂ ਨੇ ਭਾਈ ਮਹਾ ਸਿੰਘ ਜੀਆਂ ਦੀ ਅਗਵਾਈ ਦੇ ਵਿੱਚ ਵਜ਼ੀਰ ਖਾਂ ਦੀ ਫੌਜ ਦੇ ਆਹੂ ਲਾਏ।
ਉਹ ਇੱਥੇ ਘਮਸਾਨ ਦਾ ਯੁੱਧ ਹੋਇਆ ਹੈ ਕਿ ਪਾਣੀ ਦੀ ਕਿੱਲਤ ਬੜੀ ਸੀ, ਕਿਸੇ ਫੌਜਦਾਰ ਨੂੰ ਜਾਂ ਸਿਪਾਹੀਆਂ ਨੂੰ ਪਾਣੀ ਨਾ ਮਿਲਿਆ।
ਉਹ ਇੱਥੇ ਘਮਸਾਨ ਦਾ ਯੁੱਧ ਹੋਇਆ ਹੈ ਕਿ ਪਾਣੀ ਦੀ ਕਿੱਲਤ ਬੜੀ ਸੀ, ਕਿਸੇ ਫੌਜਦਾਰ ਨੂੰ ਜਾਂ ਸਿਪਾਹੀਆਂ ਨੂੰ ਪਾਣੀ ਨਾ ਮਿਲਿਆ।
ਇਹਨਾਂ ਨੇ ਜ਼ਾਲਮਾਂ ਦੇ ਆਹੂ ਲਾਏ।
ਇਹਨਾਂ ਨੇ ਜ਼ਾਲਮਾਂ ਦੇ ਆਹੂ ਲਾਏ।
ਆਹੂ ਲਾ ਕਰਕੇ ਫੌਜਾਂ ਨੂੰ ਮੁੜ ਵਾਪਸ ਮੁੜਨਾ ਪਿਆ ਪਾਣੀ ਦੀ ਕਿੱਲਤ ਕਰਕੇ।
ਆਹੂ ਲਾ ਕਰਕੇ ਫੌਜਾਂ ਨੂੰ ਮੁੜ ਵਾਪਸ ਮੁੜਨਾ ਪਿਆ ਪਾਣੀ ਦੀ ਕਿੱਲਤ ਕਰਕੇ।
ਕਪੂਰਾ ਚੌਧਰੀ ਸੀ ਇਸ ਇਲਾਕੇ ਦਾ।
ਕਪੂਰਾ ਚੌਧਰੀ ਸੀ ਇਸ ਇਲਾਕੇ ਦਾ।
ਉਸ ਕਪੂਰੇ ਚੌਧਰੀ ਨੇ ਜਦੋਂ ਦੱਸਿਆ ਵਜ਼ੀਰ ਖਾਂ ਦੀ ਫੌਜ ਨੂੰ ਕਿ ਜੇਕਰ ਤੁਸੀਂ ਅੱਗੇ ਜਾਂਦੇ ਹੋ, ਅੱਗੇ ਤੁਹਾਨੂੰ ਸਿੱਖਾਂ ਦੇ ਨਾਲ ਜੰਗ ਵੀ ਕਰਨਾ ਪਵੇਗਾ ਤੇ ਪਾਣੀ ਵੀ 30 ਕੋਹ ਦੇ ਉੱਪਰ ਹੈ, ਤੇ ਜੇ ਤੁਸੀਂ ਪਿੱਛੇ ਨੂੰ ਮੁੜਦੇ ਆਪਣੀ ਫੌਜ ਲੈ ਕਰਕੇ ਤੇ 10 ਕੋਹ ਦੇ ਉੱਪਰ ਪਾਣੀ ਹੈ।
ਉਸ ਕਪੂਰੇ ਚੌਧਰੀ ਨੇ ਜਦੋਂ ਦੱਸਿਆ ਵਜ਼ੀਰ ਖਾਂ ਦੀ ਫੌਜ ਨੂੰ ਕਿ ਜੇਕਰ ਤੁਸੀਂ ਅੱਗੇ ਜਾਂਦੇ ਹੋ, ਅੱਗੇ ਤੁਹਾਨੂੰ ਸਿੱਖਾਂ ਦੇ ਨਾਲ ਜੰਗ ਵੀ ਕਰਨਾ ਪਵੇਗਾ ਤੇ ਪਾਣੀ ਵੀ 30 ਕੋਹ ਦੇ ਉੱਪਰ ਹੈ, ਤੇ ਜੇ ਤੁਸੀਂ ਪਿੱਛੇ ਨੂੰ ਮੁੜਦੇ ਆਪਣੀ ਫੌਜ ਲੈ ਕਰਕੇ ਤੇ 10 ਕੋਹ ਦੇ ਉੱਪਰ ਪਾਣੀ ਹੈ।
ਇਹ ਵਜ਼ੀਰ ਖਾਂ ਆਪਣੀ ਫੌਜ ਨੂੰ ਲੈ ਕਰਕੇ ਪਿੱਛੇ ਮੁੜ ਆਏ।
ਇਹ ਵਜ਼ੀਰ ਖਾਂ ਆਪਣੀ ਫੌਜ ਨੂੰ ਲੈ ਕਰਕੇ ਪਿੱਛੇ ਮੁੜ ਆਏ।
ਉੱਥੇ ਫਿਰ ਚੋਜੀ ਪ੍ਰੀਤਮ ਜਦੋਂ ਸੂਰਜ ਢਲਿਆ, ਸ਼ਾਮ ਹੋਈ ਹੈ, ਸਤਿਗੁਰੂ ਗੁਰੂ ਗਰੀਬ ਨਵਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ
ਉੱਥੇ ਫਿਰ ਚੋਜੀ ਪ੍ਰੀਤਮ ਜਦੋਂ ਸੂਰਜ ਢਲਿਆ, ਸ਼ਾਮ ਹੋਈ ਹੈ, ਸਤਿਗੁਰੂ ਗੁਰੂ ਗਰੀਬ ਨਵਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ
ਆਪਣੇ ਘੋੜੇ ਦੇ ਉੱਪਰ ਸਵਾਰ ਹੋ ਕਰਕੇ ਖਿਦਰਾਣੇ ਦੀ ਢਾਬ ਤੋਂ ਥੱਲੇ ਆਏ।
ਆਪਣੇ ਘੋੜੇ ਦੇ ਉੱਪਰ ਸਵਾਰ ਹੋ ਕਰਕੇ ਖਿਦਰਾਣੇ ਦੀ ਢਾਬ ਤੋਂ ਥੱਲੇ ਆਏ।
ਸਤਿਗੁਰੂ ਜੀ ਉਤਰੇ ਨੇ।
ਸਤਿਗੁਰੂ ਜੀ ਉਤਰੇ ਨੇ।
ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਹੈ, ਜਦੋਂ ਭਾਈ ਮਹਾ ਸਿੰਘ ਜੀ ਦੁਸ਼ਮਣ ਦੇ ਆਹੂ ਲਾ ਰਹੇ ਨੇ, ਕਿਰਪਾਨ ਦੇ ਨਾਲ ਆਪਣੇ ਜੌਹਰ ਵਿਖਾ ਰਹੇ ਨੇ, ਜਦੋਂ ਭਾਰੀ ਝੁੰਡ ਜਿਹੜਾ ਹੈ ਇਹਨਾਂ ਸਿੱਖਾਂ ਦੇ ਉੱਪਰ ਫੌਜਾਂ ਦਾ ਆਉਂਦਾ ਹੈ, ਸਤਿਗੁਰੂ ਜੀ ਟਿੱਬੀ ਸਾਹਿਬ ਤੋਂ ਤੀਰ ਚਲਾਉਂਦੇ ਨੇ, ਤੀਰਾਂ ਦੀ ਬੁਛਾਰ ਕਰਦੇ ਨੇ ਤੇ ਉਸ ਝੁੰਡ ਨੂੰ ਦੂਰ ਕਰਦੇ ਨੇ।
ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਹੈ, ਜਦੋਂ ਭਾਈ ਮਹਾ ਸਿੰਘ ਜੀ ਦੁਸ਼ਮਣ ਦੇ ਆਹੂ ਲਾ ਰਹੇ ਨੇ, ਕਿਰਪਾਨ ਦੇ ਨਾਲ ਆਪਣੇ ਜੌਹਰ ਵਿਖਾ ਰਹੇ ਨੇ, ਜਦੋਂ ਭਾਰੀ ਝੁੰਡ ਜਿਹੜਾ ਹੈ ਇਹਨਾਂ ਸਿੱਖਾਂ ਦੇ ਉੱਪਰ ਫੌਜਾਂ ਦਾ ਆਉਂਦਾ ਹੈ, ਸਤਿਗੁਰੂ ਜੀ ਟਿੱਬੀ ਸਾਹਿਬ ਤੋਂ ਤੀਰ ਚਲਾਉਂਦੇ ਨੇ, ਤੀਰਾਂ ਦੀ ਬੁਛਾਰ ਕਰਦੇ ਨੇ ਤੇ ਉਸ ਝੁੰਡ ਨੂੰ ਦੂਰ ਕਰਦੇ ਨੇ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨਜ਼ਦੀਕ ਆਏ ਸਿੱਖਾਂ ਦੇ, ਆਪਣੇ ਚਰਨਾਂ ਦਾ ਜੋੜਾ ਉਤਾਰਿਆ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨਜ਼ਦੀਕ ਆਏ ਸਿੱਖਾਂ ਦੇ, ਆਪਣੇ ਚਰਨਾਂ ਦਾ ਜੋੜਾ ਉਤਾਰਿਆ।
ਜੋੜਾ ਉਤਾਰ ਕਰਕੇ ਸਤਿਗੁਰੂ ਜੀਆਂ ਨੇ ਹਰ ਇੱਕ ਸਿੱਖ ਦੇ ਮਸਤਕ ਦੇ ਵੱਲ ਵੇਖਿਆ ਹੈ ਕਿ ਇਹ ਉਹੀ ਸਿੱਖ ਨੇ ਜਿਨ੍ਹਾਂ ਨੇ ਲਿਖਿਆ ਸੀ ਸਤਿਗੁਰੂ ਅਸੀਂ ਤੇਰੇ ਸਿੱਖ ਨਹੀਂ ਤੇ ਤੂੰ ਸਾਡਾ ਗੁਰੂ ਨਹੀਂ।
ਜੋੜਾ ਉਤਾਰ ਕਰਕੇ ਸਤਿਗੁਰੂ ਜੀਆਂ ਨੇ ਹਰ ਇੱਕ ਸਿੱਖ ਦੇ ਮਸਤਕ ਦੇ ਵੱਲ ਵੇਖਿਆ ਕਿ ਇਹ ਉਹੀ ਸਿੱਖ ਨੇ ਜਿਨ੍ਹਾਂ ਨੇ ਲਿਖਿਆ ਸੀ ਸਤਿਗੁਰੂ ਅਸੀਂ ਤੇਰੇ ਸਿੱਖ ਨਹੀਂ ਤੇ ਤੂੰ ਸਾਡਾ ਗੁਰੂ ਨਹੀਂ।
ਸਾਧ ਸੰਗਤ, ਸਤਿਗੁਰੂ ਵੇਖਦੇ ਨੇ ਆਪਣੇ ਸਿੱਖਾਂ ਨੂੰ, ਕੋਈ 5 ਕਦਮ ਅਗਾਂਹ ਹੋ ਕਰਕੇ ਲੜਿਆ, ਕੋਈ 10 ਕਦਮ ਅਗਾਂਹ ਹੋ ਕਰਕੇ ਲੜਿਆ।
ਸਾਧ ਸੰਗਤ, ਸਤਿਗੁਰੂ ਵੇਖਦੇ ਨੇ ਆਪਣੇ ਸਿੱਖਾਂ ਨੂੰ, ਕੋਈ 5 ਕਦਮ ਅਗਾਂਹ ਹੋ ਕਰਕੇ ਲੜਿਆ, ਕੋਈ 10 ਕਦਮ ਅਗਾਂਹ ਹੋ ਕਰਕੇ ਲੜਿਆ।
ਸਤਿਗੁਰੂ ਉੱਥੇ ਰੁਤਬੇ ਦਿੰਦੇ, ਸਾਡਾ 5000 ਸਿੰਘ ਹੈ, ਇਹ 10, ਇਹ 20 ਹਜ਼ਾਰੀ, ਇਹ 30 ਹਜ਼ਾਰੀ ਹੈ, ਇਹ ਕਾਬਲ ਦੇ ਉੱਪਰ ਰਾਜ ਕਰੇਗਾ, ਇਹ ਦਿੱਲੀ ਦਾ ਤਖਤ ਦੇ ਉੱਪਰ ਖਾਲਸੇ ਦਾ ਝੰਡਾ ਚੜਾਏਗਾ।
ਸਤਿਗੁਰੂ ਉੱਥੇ ਰੁਤਬੇ ਦਿੰਦੇ, ਸਾਡਾ 5000 ਸਿੰਘ ਹੈ, ਇਹ 10, ਇਹ 20 ਹਜ਼ਾਰੀ, ਇਹ 30 ਹਜ਼ਾਰੀ ਹੈ, ਇਹ ਕਾਬਲ ਦੇ ਉੱਪਰ ਰਾਜ ਕਰੇਗਾ, ਇਹ ਦਿੱਲੀ ਦਾ ਤਖਤ ਦੇ ਉੱਪਰ ਖਾਲਸੇ ਦਾ ਝੰਡਾ ਚੜਾਏਗਾ।
ਸਤਿਗੁਰੂ ਜੀ ਇਸੇ ਤਰ੍ਹਾਂ ਸਿੱਖਾਂ ਨੂੰ ਵਰ ਦਿੰਦੇ ਗਏ।
ਸਤਿਗੁਰੂ ਜੀ ਇਸੇ ਤਰ੍ਹਾਂ ਸਿੱਖਾਂ ਨੂੰ ਵਰ ਦਿੰਦੇ ਗਏ।
ਜਦੋਂ ਭਾਈ ਮਹਾ ਸਿੰਘ ਜੀ ਆਂ ਦੇ ਕੋਲ ਪਹੁੰਚੇ ਨਾ,
ਜਦੋਂ ਭਾਈ ਮਹਾ ਸਿੰਘ ਜੀਆਂ ਦੇ ਕੋਲ ਪਹੁੰਚੇ ਨਾ,
ਉਹਨਾਂ ਦੇ ਸਵਾਸ ਅਜੇ ਚੱਲਦੇ ਸਨ, ਲਹੂ ਦੇ ਨਾਲ ਚਿਹਰਾ ਜਿਹੜਾ ਲੱਥ-ਪੱਥ ਹੋਇਆ ਹੈ, ਸਰੀਰ ਲਹੂ ਦੇ ਨਾਲ ਸਿੰਜਿਆ ਹੈ, ਅਨੇਕਾਂ ਫੱਟ ਜ਼ੁਲਮਾਂ ਦੇ ਲੱਗੇ ਹੋਏ ਨੇ, ਤਲਵਾਰਾਂ ਦੇ ਲੱਗੇ ਹੋਏ ਨੇ।
ਉਹਨਾਂ ਦੇ ਸਵਾਸ ਅਜੇ ਚੱਲਦੇ ਸਨ, ਲਹੂ ਦੇ ਨਾਲ ਚਿਹਰਾ ਜਿਹੜਾ ਲੱਥ-ਪੱਥ ਹੋਇਆ ਹੈ, ਸਰੀਰ ਲਹੂ ਦੇ ਨਾਲ ਸਿੰਜਿਆ ਹੈ, ਅਨੇਕਾਂ ਫੱਟ ਜ਼ੁਲਮਾਂ ਦੇ ਲੱਗੇ ਹੋਏ ਨੇ, ਤਲਵਾਰਾਂ ਦੇ ਲੱਗੇ ਹੋਏ ਨੇ।
ਜਦੋਂ ਸਤਿਗੁਰੂ ਜੀ ਕੋਲ ਗਏ, ਸਤਿਗੁਰੂ ਜੀਆਂ ਨੇ ਧਰਤੀ ਦੇ ਉੱਪਰ ਆਪਣਾ ਆਸਣ ਲਾਇਆ, ਭਾਈ ਮਹਾਂ ਸਿੰਘ ਜੀਆਂ ਨੂੰ ਆਪਣੀ ਗੋਦ ਦੇ ਅੰਦਰ ਲਿਆ ਹੈ।
ਜਦੋਂ ਸਤਿਗੁਰੂ ਜੀ ਕੋਲ ਗਏ, ਸਤਿਗੁਰੂ ਜੀਆਂ ਨੇ ਧਰਤੀ ਦੇ ਉੱਪਰ ਆਪਣਾ ਆਸਣ ਲਾਇਆ, ਭਾਈ ਮਹਾਂ ਸਿੰਘ ਜੀਆਂ ਨੂੰ ਆਪਣੀ ਗੋਦ ਦੇ ਅੰਦਰ ਲਿਆ ਹੈ।
ਤੇ ਗੁਰੂ ਕੇ ਸਿੱਖਾਂ ਦੇ ਪਰਨ ਵੇਖੋ ਸਾਧ ਸੰਗਤ ਜੀ, ਕੋਈ ਕਹਿੰਦਾ ਹੈ ਕਿ ਮੈਂ ਮੌਤ ਆ ਜਾਵੇ ਮੈਨੂੰ, ਮੈਂ ਮਰ ਜਾਵਾਂ ਜਲਦੀ, ਪਰ ਗੁਰੂ ਕੇ ਸਿੱਖਾਂ ਦੇ ਪਰਨ ਕਿਹੋ ਜਿਹੇ ਨੇ, ਉਹਨਾਂ ਤੱਕ ਮੌਤ ਨਾ ਆਵੇ ਜਿੰਨਾ ਤੱਕ ਗੁਰੂ ਦੇ ਘਰ ਦੇ ਅੰਦਰ ਪ੍ਰਵਾਨ ਨਾ ਹੋ ਜਾਈਏ।
ਤੇ ਗੁਰੂ ਕੇ ਸਿੱਖਾਂ ਦੇ ਪਰਨ ਵੇਖੋ ਸਾਧ ਸੰਗਤ ਜੀ, ਕੋਈ ਕਹਿੰਦਾ ਹੈ ਕਿ ਮੈਂ ਮੌਤ ਆ ਜਾਵੇ ਮੈਨੂੰ, ਮੈਂ ਮਰ ਜਾਵਾਂ ਜਲਦੀ, ਪਰ ਗੁਰੂ ਕੇ ਸਿੱਖਾਂ ਦੇ ਪਰਨ ਕਿਹੋ ਜਿਹੇ ਨੇ, ਉਹਨਾਂ ਤੱਕ ਮੌਤ ਨਾ ਆਵੇ ਜਿੰਨਾ ਤੱਕ ਗੁਰੂ ਦੇ ਘਰ ਦੇ ਅੰਦਰ ਪ੍ਰਵਾਨ ਨਾ ਹੋ ਜਾਈਏ।
ਕਿਤੇ ਪਰਨ ਕੀਤਾ ਸੀ ਬਾਬਾ ਦੀਪ ਸਿੰਘ ਜੀਆਂ ਨੇ, ਹੋਣੀਏ ਉਹਨਾਂ ਤੱਕ ਮੇਰਾ ਤੂੰ ਕੁਝ ਨਹੀਂ ਵਿਗਾੜ ਸਕਦੀ ਜਿੰਨਾ ਤੱਕ ਮੈਂ ਆਪਣਾ ਸੀਸ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਚਰਨਾਂ ਅੰਦਰ ਨਾ ਝੁਕਾ ਦੇਵਾਂ।
ਕਿਤੇ ਪਰਨ ਕੀਤਾ ਸੀ ਬਾਬਾ ਦੀਪ ਸਿੰਘ ਜੀਆਂ ਨੇ, ਹੋਣੀਏ ਉਹਨਾਂ ਤੱਕ ਮੇਰਾ ਤੂੰ ਕੁਝ ਨਹੀਂ ਵਿਗਾੜ ਸਕਦੀ ਜਿੰਨਾ ਤੱਕ ਮੈਂ ਆਪਣਾ ਸੀਸ ਗੁਰੂ ਰਾਮਦਾਸ ਸਾਹਿਬ ਜੀਆਂ ਦੇ ਚਰਨਾਂ ਅੰਦਰ ਨਾ ਝੁਕਾ ਦੇਵਾਂ।
ਕਿਤੇ ਪਰਨ ਕੀਤਾ ਸੀ ਭਾਈ ਤਾਰੂ ਸਿੰਘ ਜੀਆਂ ਨੇ, ਖੋਪੜ ਲੈ ਗਿਆ ਤੇ 22 ਦਿਨ ਜਿਉਂਦੇ ਰਹੇ।
ਕਿਤੇ ਪਰਨ ਕੀਤਾ ਸੀ ਭਾਈ ਤਾਰੂ ਸਿੰਘ ਜੀਆਂ ਨੇ, ਖੋਪੜ ਲੈ ਗਿਆ ਤੇ 22 ਦਿਨ ਜਿਉਂਦੇ ਰਹੇ।
ਕਹਿੰਦੇ ਐ ਜ਼ਕਰੀਆ ਖਾਂ, ਤੈਨੂੰ ਮਾਰ ਕੇ ਤੇ ਫਿਰ ਮੈਂ ਮਰਾਂਗਾ।
ਕਹਿੰਦੇ ਐ ਜ਼ਕਰੀਆ ਖਾਂ, ਤੈਨੂੰ ਮਾਰ ਕੇ ਤੇ ਫਿਰ ਮੈਂ ਮਰਾਂਗਾ।
ਕਿਤੇ ਪਰਨ ਕੀਤਾ ਫਿਰ ਭਾਈ ਮਹਾਂ ਸਿੰਘ ਜੀਆਂ ਨੇ ਖਿਦਰਾਣੇ ਦੀ ਢਾਬ ਦੇ ਅੰਦਰ, ਸਤਿਗੁਰੂ ਮੈਨੂੰ ਉਹਨਾਂ ਤੱਕ ਮੌਤ ਨਾ ਆਵੇ ਜਿੰਨਾ ਤੱਕ ਅਸੀਂ ਤੇਰੇ ਘਰ ਦੇ ਅੰਦਰ ਪ੍ਰਵਾਨ ਨਹੀਂ ਹੋ ਜਾਂਦੇ।
ਕਿਤੇ ਪਰਨ ਕੀਤਾ ਫਿਰ ਭਾਈ ਮਹਾਂ ਸਿੰਘ ਜੀਆਂ ਨੇ ਖਿਦਰਾਣੇ ਦੀ ਢਾਬ ਦੇ ਅੰਦਰ, ਸਤਿਗੁਰੂ ਮੈਨੂੰ ਉਹਨਾਂ ਤੱਕ ਮੌਤ ਨਾ ਆਵੇ ਜਿੰਨਾ ਤੱਕ ਅਸੀਂ ਤੇਰੇ ਘਰ ਦੇ ਅੰਦਰ ਪ੍ਰਵਾਨ ਨਹੀਂ ਹੋ ਜਾਂਦੇ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਏ, ਭਾਈ ਮਹਾਂ ਸਿੰਘ ਜੀ ਸਹਿਕ ਰਹੇ ਨੇ, ਚੌਂਕੜਾ ਲਗਾਇਆ, ਗੋਦ ਦੇ ਅੰਦਰ ਸੀਸ ਲਿਆ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਏ, ਭਾਈ ਮਹਾਂ ਸਿੰਘ ਜੀ ਸਹਿਕ ਰਹੇ ਨੇ, ਚੌਂਕੜਾ ਲਗਾਇਆ, ਗੋਦ ਦੇ ਅੰਦਰ ਸੀਸ ਲਿਆ।
ਸਤਿਗੁਰੂ ਜੀਆਂ ਨੇ ਆਪਣੇ ਵਸਤਰਾਂ ਦੇ ਨਾਲ ਭਾਈ ਮਹਾਂ ਸਿੰਘ ਦਾ ਚਿਹਰਾ ਜਿਹੜਾ ਹੈ ਉਹ ਸਾਫ਼ ਕੀਤਾ, ਖੂਨ ਉਹ ਤੋਂ ਪਰੇ ਕੀਤਾ।
ਸਤਿਗੁਰੂ ਜੀਆਂ ਨੇ ਆਪਣੇ ਵਸਤਰਾਂ ਦੇ ਨਾਲ ਭਾਈ ਮਹਾਂ ਸਿੰਘ ਦਾ ਚਿਹਰਾ ਜਿਹੜਾ ਹੈ ਉਹ ਸਾਫ਼ ਕੀਤਾ, ਖੂਨ ਉਹ ਤੋਂ ਪਰੇ ਕੀਤਾ।
ਭਾਈ ਮਹਾਂ ਸਿੰਘ ਜੀਆਂ ਨੇ ਸਤਿਗੁਰੂ ਜੀਆਂ ਦੀ ਗੋਦ ਦੇ ਅੰਦਰ ਅੱਖਾਂ ਖੋਲ੍ਹੀਆਂ।
ਭਾਈ ਮਹਾਂ ਸਿੰਘ ਜੀਆਂ ਨੇ ਸਤਿਗੁਰੂ ਜੀਆਂ ਦੀ ਗੋਦ ਦੇ ਅੰਦਰ ਅੱਖਾਂ ਖੋਲ੍ਹੀਆਂ।
ਜਦੋਂ ਅੱਖਾਂ ਖੋਲ੍ਹੀਆਂ ਤੇ ਕੀ ਦਿਖਿਆ ਹੈ ਕਲਗੀਧਰ ਪਿਤਾ, ਜਿਨ੍ਹਾਂ ਨੂੰ ਅਸੀਂ ਲਿਖਿਆ ਹੈ ਸਤਿਗੁਰੂ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ।
ਜਦੋਂ ਅੱਖਾਂ ਖੋਲ੍ਹੀਆਂ ਤੇ ਕੀ ਦਿਖਿਆ ਹੈ ਕਲਗੀਧਰ ਪਿਤਾ, ਜਿਨ੍ਹਾਂ ਨੂੰ ਅਸੀਂ ਲਿਖਿਆ ਹੈ ਸਤਿਗੁਰੂ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ।
ਅੱਖਾਂ ਦੇ ਵਿੱਚੋਂ ਹੰਝੂ ਪੈ ਗਏ, ਸ਼ਰਮਿੰਦਗੀ ਦੇ ਨਾਲ ਅੱਖਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ।
ਅੱਖਾਂ ਦੇ ਵਿੱਚੋਂ ਹੰਝੂ ਪੈ ਗਏ, ਸ਼ਰਮਿੰਦਗੀ ਦੇ ਨਾਲ ਅੱਖਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ।
ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਭਾਈ ਮਹਾਂ ਸਿੰਘ ਕੀ ਗੱਲ ਹੈ?
ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਭਾਈ ਮਹਾਂ ਸਿੰਘ ਕੀ ਗੱਲ ਹੈ?
ਕਹਿੰਦੇ ਸਤਿਗੁਰੂ ਜੀ ਅਸੀਂ ਤੁਹਾਡੇ ਸਾਹਮਣੇ ਨਹੀਂ ਹੋ ਸਕਦੇ,
ਕਹਿੰਦੇ ਸਤਿਗੁਰੂ ਜੀ ਅਸੀਂ ਤੁਹਾਡੇ ਸਾਹਮਣੇ ਨਹੀਂ ਹੋ ਸਕਦੇ,
ਸਾਡੀ ਗਲਤੀ ਬੜੀ ਵੱਡੀ ਹੈ ਕਿ ਅਸੀਂ ਤੁਹਾਨੂੰ ਲਿਖ ਕਰਕੇ ਦੇ ਦਿੱਤਾ ਹੈ ਕਿ ਤੁਸੀਂ ਸਾਡੇ ਗੁਰੂ ਨਹੀਂ।
ਸਾਡੀ ਗਲਤੀ ਬੜੀ ਵੱਡੀ ਹੈ ਕਿ ਅਸੀਂ ਤੁਹਾਨੂੰ ਲਿਖ ਕਰਕੇ ਦੇ ਦਿੱਤਾ ਹੈ ਕਿ ਤੁਸੀਂ ਸਾਡੇ ਗੁਰੂ ਨਹੀਂ।
ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਫਿਰ ਕੀ ਹੋਇਆ ਹੈ ਭਾਈ ਮਹਾਂ ਸਿੰਘ, ਤੁਸੀਂ ਸਾਨੂੰ ਲਿਖਿਆ ਹੈ ਨਾ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ।
ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਫਿਰ ਕੀ ਹੋਇਆ ਹੈ ਭਾਈ ਮਹਾਂ ਸਿੰਘ, ਤੁਸੀਂ ਸਾਨੂੰ ਲਿਖਿਆ ਹੈ ਨਾ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ।
ਅਸੀਂ ਥੋੜਾ ਤੁਹਾਨੂੰ ਲਿਖਿਆ ਕਿ ਅਸੀਂ ਤੁਹਾਡੇ ਗੁਰੂ ਨਹੀਂ, ਤੁਸੀਂ ਸਾਡੇ ਸਿੱਖ ਨਹੀਂ।
ਅਸੀਂ ਥੋੜਾ ਤੁਹਾਨੂੰ ਲਿਖਿਆ ਕਿ ਅਸੀਂ ਤੁਹਾਡੇ ਗੁਰੂ ਨਹੀਂ, ਤੁਸੀਂ ਸਾਡੇ ਸਿੱਖ ਨਹੀਂ।
ਜਦੋਂ ਇਹ ਬਚਨ ਕੀਤੇ ਭਾਈ ਮਹਾਂ ਸਿੰਘ ਜੀਆਂ ਨੇ ਆਪਣੇ ਦੋਵੇਂ ਹੱਥ ਜੋੜੇ, ਆਪਣੇ ਦੋਵੇਂ ਹੱਥ ਜੋੜ ਕਰਕੇ ਭਾਈ ਮਹਾਂ ਸਿੰਘ, ਉੱਥੇ ਕਵੀ ਨੇ ਬੜੀਆਂ ਸੁੰਦਰ ਸਤਰਾਂ ਲਿਖੀਆਂ ਨੇ।
ਜਦੋਂ ਇਹ ਬਚਨ ਕੀਤੇ ਭਾਈ ਮਹਾਂ ਸਿੰਘ ਜੀਆਂ ਨੇ ਆਪਣੇ ਦੋਵੇਂ ਹੱਥ ਜੋੜੇ, ਆਪਣੇ ਦੋਵੇਂ ਹੱਥ ਜੋੜ ਕਰਕੇ ਭਾਈ ਮਹਾਂ ਸਿੰਘ ਉੱਥੇ ਕਵੀ ਨੇ ਬੜੀਆਂ ਸੁੰਦਰ ਸਤਰਾਂ ਲਿਖੀਆਂ ਨੇ।
ਕਹਿੰਦੇ ਇਹ ਹੱਥ ਭੈੜੇ ਚੰਦਰੇ ਜਿੰਨਾ ਬੇਦਾਵਾ ਲਿਖਿਆ, ਜੁੜੇ ਹੋਏ ਨਾ ਖੁੱਲਦੇ, ਮੰਗਣ ਲਈ ਤੈਥੋਂ ਭਿੱਖਿਆ।
ਕਹਿੰਦੇ ਇਹ ਹੱਥ ਭੈੜੇ ਚੰਦਰੇ ਜਿੰਨਾ ਬੇਦਾਵਾ ਲਿਖਿਆ, ਜੁੜੇ ਹੋਏ ਨਾ ਖੁੱਲਦੇ, ਮੰਗਣ ਲਈ ਤੈਥੋਂ ਭਿੱਖਿਆ।
ਉਹ ਰਾਜ ਜੋਗੀ ਮਾਲਕਾ, ਉਹ ਨਿਰਧਨਾਂ ਦੇ ਪਾਲਕਾ, ਦਾਤਾ ਬੇਦਾਵਾ ਫਾੜ ਦੇ, ਦਾਤਾ ਬੇਦਾਵਾ ਫਾੜ ਦੇ।
ਉਹ ਰਾਜ ਜੋਗੀ ਮਾਲਕਾ, ਉਹ ਨਿਰਧਨਾਂ ਦੇ ਪਾਲਕਾ, ਦਾਤਾ ਬੇਦਾਵਾ ਫਾੜ ਦੇ, ਦਾਤਾ ਬੇਦਾਵਾ ਫਾੜ ਦੇ।
ਨਾਦਾਨ ਸਾਂ ਇਨਸਾਨ ਸਾਂ, ਨਾ ਤੇਰੇ ਵਾਂਗੂ ਪ੍ਰੀਤਮਾ, ਬਲਵਾਨ ਸਾਂ ਭਗਵਾਨ ਸਾਂ।
ਨਾਦਾਨ ਸਾਂ ਇਨਸਾਨ ਸਾਂ, ਨਾ ਤੇਰੇ ਵਾਂਗੂ ਪ੍ਰੀਤਮਾ, ਬਲਵਾਨ ਸਾਂ ਭਗਵਾਨ ਸਾਂ।
ਕਹਿੰਦੇ ਅਣਜਾਣ ਸੀ ਅਸੀਂ, ਸਤਿਗੁਰੂ ਕਿਰਪਾ ਕਰੋ, ਇਹ ਬਿਦਾਵਾ ਜਿਹੜਾ ਹੈ ਇਹ ਤੁਸੀਂ ਪਾੜ ਦਿਓ।
ਕਹਿੰਦੇ ਅਣਜਾਣ ਸੀ ਅਸੀਂ, ਸਤਿਗੁਰੂ ਕਿਰਪਾ ਕਰੋ, ਇਹ ਬਿਦਾਵਾ ਜਿਹੜਾ ਹੈ ਇਹ ਤੁਸੀਂ ਪਾੜ ਦਿਓ।
ਉੱਥੇ ਸਤਿਗੁਰੂ ਜੀ ਰੋਹ ਦੇ ਵਿੱਚ ਆਏ, ਪ੍ਰੇਮ ਦੇ ਨਾਲ ਸਤਿਗੁਰੂ ਜੀਆਂ ਦੇ ਅੱਖ ਦੇ ਵਿੱਚੋਂ ਹੰਝੂ ਨਿਕਲਿਆ ਜੀ।
ਉੱਥੇ ਸਤਿਗੁਰੂ ਜੀ ਰੋਹ ਦੇ ਵਿੱਚ ਆਏ, ਪ੍ਰੇਮ ਦੇ ਨਾਲ ਸਤਿਗੁਰੂ ਜੀਆਂ ਦੇ ਅੱਖ ਦੇ ਵਿੱਚੋਂ ਹੰਝੂ ਨਿਕਲਿਆ ਜੀ।
ਇਤਿਹਾਸਕਾਰਾਂ ਨੇ ਉਹਨੂੰ ਦਰਜ ਕੀਤਾ ਹੈ।
ਇਤਿਹਾਸਕਾਰਾਂ ਨੇ ਉਹਨੂੰ ਦਰਜ ਕੀਤਾ ਹੈ।
ਪੁੱਤਰਾਂ ਦੀਆਂ ਲਾਸ਼ਾਂ ਨੰਗ ਕਰਕੇ ਆਏ, ਕਫਨ ਨਹੀਂ ਪਾਏ, ਪਰ ਅੱਖ ਸਿੰਮੀ ਨਹੀਂ।
ਪੁੱਤਰਾਂ ਦੀਆਂ ਲਾਸ਼ਾਂ ਨੰਗ ਕਰਕੇ ਆਏ, ਕਫਨ ਨਹੀਂ ਪਾਏ, ਪਰ ਅੱਖ ਸਿੰਮੀ ਨਹੀਂ।
ਅੱਜ ਜਦੋਂ ਸਿੱਖ ਮੁੜ ਕਰਕੇ ਦੁਬਾਰਾ ਆਏ ਨੇ ਤੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਚਨ ਕਰਦੇ ਨੇ, ਕਹਿੰਦੇ ਭਾਈ ਮਹਾ ਸਿੰਘ ਜੀ, ਇਹ ਬਿਦਾਵੇ ਦੀ ਗੱਲ ਨਹੀਂ, ਬਿਦਾਵਾ ਤੇ ਵੈਸੇ ਵੀ ਤੁਸੀਂ ਨਾ ਆਉਂਦੇ ਤੇ ਅਸੀਂ ਹਜੂਰ ਸਾਹਿਬ ਜਾਣ ਤੋਂ ਪਹਿਲਾਂ ਹੀ ਪਾੜ ਦੇਣਾ ਸੀ।
ਅੱਜ ਜਦੋਂ ਸਿੱਖ ਮੁੜ ਕਰਕੇ ਦੁਬਾਰਾ ਆਏ ਨੇ ਤੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਚਨ ਕਰਦੇ ਨੇ, ਕਹਿੰਦੇ ਭਾਈ ਮਹਾ ਸਿੰਘ ਜੀ, ਇਹ ਬਿਦਾਵੇ ਦੀ ਗੱਲ ਨਹੀਂ, ਬਿਦਾਵਾ ਤੇ ਵੈਸੇ ਵੀ ਤੁਸੀਂ ਨਾ ਆਉਂਦੇ ਤੇ ਅਸੀਂ ਹਜ਼ੂਰ ਸਾਹਿਬ ਜਾਣ ਤੋਂ ਪਹਿਲਾਂ ਹੀ ਪਾੜ ਦੇਣਾ ਸੀ।
ਕਹਿੰਦੇ ਤੁਸੀਂ ਸਾਡੇ ਸਿੱਖ ਹੋ, ਫਿਰ ਕੀ ਹੋਇਆ, ਭੁੱਲਾਂ ਹੁੰਦੀਆਂ ਨੇ।
ਕਹਿੰਦੇ ਤੁਸੀਂ ਸਾਡੇ ਸਿੱਖ ਹੋ, ਫਿਰ ਕੀ ਹੋਇਆ, ਭੁੱਲਾਂ ਹੁੰਦੀਆਂ ਨੇ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਭਾਈ ਮਹਾ ਸਿੰਘ ਜੀਆਂ ਨੂੰ ਫਿਰ ਪੁੱਛਿਆ ਹੈ, ਮਸਤਕ ਦੇ ਉੱਪਰ ਹੱਥ ਰੱਖਿਆ, ਕਹਿੰਦੇ ਭਾਈ ਮਹਾ ਸਿੰਘ, ਅਸੀਂ ਤੇਰੇ ਤੋਂ ਬੜੇ ਹੀ ਪ੍ਰਸੰਨ ਹਾਂ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਭਾਈ ਮਹਾ ਸਿੰਘ ਜੀਆਂ ਨੂੰ ਫਿਰ ਪੁੱਛਿਆ ਹੈ, ਮਸਤਕ ਦੇ ਉੱਪਰ ਹੱਥ ਰੱਖਿਆ, ਕਹਿੰਦੇ ਭਾਈ ਮਹਾ ਸਿੰਘ, ਅਸੀਂ ਤੇਰੇ ਤੋਂ ਬੜੇ ਹੀ ਪ੍ਰਸੰਨ ਹਾਂ।
ਇੰਨੀਆਂ ਸਿੱਖਾਂ ਦੀਆਂ ਸ਼ਹਾਦਤਾਂ ਹੋ ਗਈਆਂ, ਪਰ ਕਿਸੇ ਨੂੰ ਕੁਝ ਵੀ ਅਸੀਂ ਦਿੱਤਾ ਨਹੀਂ, ਵਰ ਨਹੀਂ ਦਿੱਤਾ।
ਇੰਨੀਆਂ ਸਿੱਖਾਂ ਦੀਆਂ ਸ਼ਹਾਦਤਾਂ ਹੋ ਗਈਆਂ, ਪਰ ਕਿਸੇ ਨੂੰ ਕੁਝ ਵੀ ਅਸੀਂ ਦਿੱਤਾ ਨਹੀਂ, ਵਰ ਨਹੀਂ ਦਿੱਤਾ।
ਅਸੀਂ ਤੁਹਾਡੇ ਤੋਂ ਤਰੁੱਠੇ ਹਾਂ, ਦੱਸੋ ਮੰਗਦੇ ਕੀ ਹੋ, ਤੁਹਾਨੂੰ ਕੀ ਚਾਹੀਦਾ ਹੈ, ਉਹੀ ਦੇ ਦਿੰਦੇ ਹਾਂ।
ਅਸੀਂ ਤੁਹਾਡੇ ਤੋਂ ਤਰੁੱਠੇ ਹਾਂ, ਦੱਸੋ ਮੰਗਦੇ ਕੀ ਹੋ, ਤੁਹਾਨੂੰ ਕੀ ਚਾਹੀਦਾ ਹੈ, ਉਹੀ ਦੇ ਦਿੰਦੇ ਹਾਂ।
ਸਤਿਗੁਰੂ ਜੀਆਂ ਨੇ ਤਿੰਨ ਬਚਨ ਉੱਥੇ ਕੀਤੇ।
ਸਤਿਗੁਰੂ ਜੀਆਂ ਨੇ ਤਿੰਨ ਬਚਨ ਉੱਥੇ ਕੀਤੇ।
ਕਹਿੰਦੇ ਭਾਈ ਮਹਾ ਸਿੰਘ ਜੀ, ਤੁਹਾਨੂੰ ਸ੍ਰਿਸ਼ਟੀ ਦਾ ਰਾਜ ਦੇ ਦਈਏ।
ਕਹਿੰਦੇ ਭਾਈ ਮਹਾ ਸਿੰਘ ਜੀ, ਤੁਹਾਨੂੰ ਸ੍ਰਿਸ਼ਟੀ ਦਾ ਰਾਜ ਦੇ ਦਈਏ।
ਭਾਈ ਮਹਾ ਸਿੰਘ ਜੀ, ਤੁਹਾਨੂੰ ਮੁਕਤ ਕਰ ਦਈਏ, ਮੌਤ ਆਵੇਗੀ ਨਹੀਂ ਕਦੀ।
ਭਾਈ ਮਹਾ ਸਿੰਘ ਜੀ, ਤੁਹਾਨੂੰ ਮੁਕਤ ਕਰ ਦਈਏ, ਮੌਤ ਆਵੇਗੀ ਨਹੀਂ ਕਦੀ।
ਭਾਈ ਮਹਾ ਸਿੰਘ ਜੀ, ਤੁਹਾਨੂੰ ਧਨ ਇਤਨਾ ਕੋ ਜ਼ਿਆਦਾ ਦੇ ਦਈਏ, ਅਸੀਂ ਤੁਹਾਡੇ ਤੋਂ ਤਰੁੱਠੇ ਹਾਂ, ਦੱਸੋ ਤੁਹਾਨੂੰ ਚਾਹੀਦਾ ਕੀ ਹੈ।
ਭਾਈ ਮਹਾ ਸਿੰਘ ਜੀ, ਤੁਹਾਨੂੰ ਧਨ ਇਤਨਾ ਕੋ ਜ਼ਿਆਦਾ ਦੇ ਦਈਏ, ਅਸੀਂ ਤੁਹਾਡੇ ਤੋਂ ਤਰੁੱਠੇ ਹਾਂ, ਦੱਸੋ ਤੁਹਾਨੂੰ ਚਾਹੀਦਾ ਕੀ ਹੈ।
ਤੇ ਉੱਥੇ ਸਤਿਗੁਰੂ ਜੀਆਂ ਦੀ ਪਾਵਨ ਗੁਰਬਾਣੀ ਦੇ ਬਚਨ ਨੇ ਜੋ ਭਾਈ ਮਹਾ ਸਿੰਘ ਜੀਆਂ ਨੇ ਦੁਹਰਾਏ।
ਤੇ ਉੱਥੇ ਸਤਿਗੁਰੂ ਜੀਆਂ ਦੀ ਪਾਵਨ ਗੁਰਬਾਣੀ ਦੇ ਬਚਨ ਨੇ ਜੋ ਭਾਈ ਮਹਾ ਸਿੰਘ ਜੀਆਂ ਨੇ ਦੁਹਰਾਏ।
ਸਤਿਗੁਰੂ ਜੀਆਂ ਦੇ ਅੱਗੇ ਹੱਥ ਜੋੜੇ, ਸਤਿਗੁਰੂ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ।
ਸਤਿਗੁਰੂ ਜੀਆਂ ਦੇ ਅੱਗੇ ਹੱਥ ਜੋੜੇ, ਸਤਿਗੁਰੂ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ।
ਮੈਨੂੰ ਰਾਜ ਨਹੀਂ ਚਾਹੀਦਾ, ਮੁਕਤੀ ਨਹੀਂ ਚਾਹੀਦੀ, ਧਨ ਨਹੀਂ ਚਾਹੀਦਾ, ਸਤਿਗੁਰੂ ਚਾਹੀਦਾ ਤੇਰਾ ਪ੍ਰੇਮ ਚਾਹੀਦਾ ਹੈ, ਸਾਨੂੰ ਆਪਣੀ ਗਲਵਕੜੀ ਦੇ ਨਾਲ ਲਾ ਲੈ।
ਮੈਨੂੰ ਰਾਜ ਨਹੀਂ ਚਾਹੀਦਾ, ਮੁਕਤੀ ਨਹੀਂ ਚਾਹੀਦੀ, ਧਨ ਨਹੀਂ ਚਾਹੀਦਾ, ਸਤਿਗੁਰੂ ਚਾਹੀਦਾ ਤੇਰਾ ਪ੍ਰੇਮ ਚਾਹੀਦਾ ਹੈ, ਸਾਨੂੰ ਆਪਣੀ ਗਲਵਕੜੀ ਦੇ ਨਾਲ ਲਾ ਲੈ।
ਉੱਥੇ ਸਤਿਗੁਰੂ ਜੀਆਂ ਨੇ ਸਿੱਖਾਂ ਦੀ ਟੁੱਟੀ ਗੰਢੀ, ਕਿਉਂਕਿ ਟੂਟੀ ਗੰਢ ਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ।
ਉੱਥੇ ਸਤਿਗੁਰੂ ਜੀਆਂ ਨੇ ਸਿੱਖਾਂ ਦੀ ਟੁੱਟੀ ਗੰਢੀ, ਕਿਉਂਕਿ ਟੁੱਟੀ ਗੰਢ ਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ।
ਉਹ ਸਤਿਗੁਰੂ ਟੁੱਟੀ ਗੰਢਦਾ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਹਰ ਬਿਰਦ ਸੁਆਮੀ ਸੰਧਾ।
ਉਹ ਸਤਿਗੁਰੂ ਟੁੱਟੀ ਗੰਢਦਾ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਹਰ ਬਿਰਦ ਸੁਆਮੀ ਸੰਧਾ।
ਗੁਰੂ ਦਾ ਸੁਭਾਅ ਹੀ ਇਹ ਹੈ, ਜਿਹੜਾ ਸ਼ਰਨ ਦੇ ਵਿੱਚ ਆਉਂਦਾ ਹੈ ਗੁਰੂ ਉਹਨੂੰ ਆਪਣੇ ਲੜ ਦੇ ਨਾਲ ਲਾ ਲੈਂਦਾ ਹੈ।
ਗੁਰੂ ਦਾ ਸੁਭਾਅ ਹੀ ਇਹ ਹੈ, ਜਿਹੜਾ ਸ਼ਰਨ ਦੇ ਵਿੱਚ ਆਉਂਦਾ ਹੈ ਗੁਰੂ ਉਹਨੂੰ ਆਪਣੇ ਲੜ ਦੇ ਨਾਲ ਲਾ ਲੈਂਦਾ ਹੈ।
ਭਾਈ ਮਹਾ ਸਿੰਘ ਜੀਆਂ ਨੇ ਸਤਿਗੁਰੂ ਜੀਆਂ ਦੀ ਗੋਦ ਦੇ ਅੰਦਰ ਆਪਣੇ ਪ੍ਰਾਣ ਛੱਡੇ।
ਭਾਈ ਮਹਾ ਸਿੰਘ ਜੀਆਂ ਨੇ ਸਤਿਗੁਰੂ ਜੀਆਂ ਦੀ ਗੋਦ ਦੇ ਅੰਦਰ ਆਪਣੇ ਪ੍ਰਾਣ ਛੱਡੇ।
ਤੇ ਵੇਖੋ ਆਪਣੀਆਂ ਪੁੱਤਰਾਂ ਦੀਆਂ ਲਾਸ਼ਾਂ ਦੇ ਉੱਪਰ ਕਫਨ ਨਹੀਂ, ਪਰ ਸਤਿਗੁਰੂ ਜੀਆਂ ਨੇ ਇਹਨਾਂ 40 ਸਿੱਖਾਂ ਦਾ ਆਪਣੇ ਹੱਥੀਂ ਸੰਸਕਾਰ ਕੀਤਾ, ਅੰਤਿਮ ਕਿਰਿਆ ਕੀਤੀ, ਝੰਡਾ ਦਿਖਾਇਆ, ਆਪ ਅਰਦਾਸ ਬੇਨਤੀਆਂ ਕੀਤੀਆਂ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਹ ਸਾਡੇ ਮੁਕਤੇ ਨੇ ਮੁਕਤੇ।
ਤੇ ਵੇਖੋ ਆਪਣੀਆਂ ਪੁੱਤਰਾਂ ਦੀਆਂ ਲਾਸ਼ਾਂ ਦੇ ਉੱਪਰ ਕਫਨ ਨਹੀਂ, ਪਰ ਸਤਿਗੁਰੂ ਜੀਆਂ ਨੇ ਇਹਨਾਂ 40 ਸਿੱਖਾਂ ਦਾ ਆਪਣੇ ਹੱਥੀਂ ਸੰਸਕਾਰ ਕੀਤਾ, ਅੰਤਿਮ ਕਿਰਿਆ ਕੀਤੀ, ਝੰਡਾ ਦਿਖਾਇਆ, ਆਪ ਅਰਦਾਸ ਬੇਨਤੀਆਂ ਕੀਤੀਆਂ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਹ ਸਾਡੇ ਮੁਕਤੇ ਨੇ ਮੁਕਤੇ।
ਪੰਜ ਮੁਕਤੇ ਉਹ ਸਨ ਜਿਹੜੇ ਮੁਕਤੇ
ਪੰਜ ਮੁਕਤੇ ਉਹ ਸਨ ਜਿਹੜੇ ਮੁਕਤੇ
ਅੰਮ੍ਰਿਤ ਛਕਣ ਤੋਂ ਬਾਅਦ ਪੰਜਾਂ ਪਿਆਰਿਆਂ ਤੋਂ ਬਾਅਦ ਖੜੇ ਹੋ ਗਏ।
ਅੰਮ੍ਰਿਤ ਛਕਣ ਤੋਂ ਬਾਅਦ ਪੰਜਾਂ ਪਿਆਰਿਆਂ ਤੋਂ ਬਾਅਦ ਖੜੇ ਹੋ ਗਏ।
ਉਹਨਾਂ ਨੂੰ ਵੀ ਗੁਰੂ ਨੇ ਕਿਹਾ ਤੁਸੀਂ ਸਾਡੇ ਪੰਜ ਮੁਕਤੇ ਹੋ।
ਉਹਨਾਂ ਨੂੰ ਵੀ ਗੁਰੂ ਨੇ ਕਿਹਾ ਤੁਸੀਂ ਸਾਡੇ ਪੰਜ ਮੁਕਤੇ ਹੋ।
ਅਰਦਾਸ ਦੇ ਵਿੱਚ 40 ਮੁਕਤਿਆਂ ਦਾ ਜ਼ਿਕਰ ਆਉਂਦਾ ਹੈ, ਉਹ ਭਾਵੇਂ 40 ਇਹ ਹੋਣ ਤੇ ਭਾਵੇਂ 40 ਜਿਹੜੇ ਨੇ ਜਿਸ ਵਕਤ ਚਮਕੌਰ ਦੀ ਗੜੀ ਅੰਦਰ ਜੰਗ ਹੋਇਆ ਉਹ ਹੋਣ।
ਅਰਦਾਸ ਦੇ ਵਿੱਚ 40 ਮੁਕਤਿਆਂ ਦਾ ਜ਼ਿਕਰ ਆਉਂਦਾ ਹੈ, ਉਹ ਭਾਵੇਂ 40 ਇਹ ਹੋਣ ਤੇ ਭਾਵੇਂ 40 ਜਿਹੜੇ ਨੇ ਜਿਸ ਵਕਤ ਚਮਕੌਰ ਦੀ ਗੜੀ ਅੰਦਰ ਜੰਗ ਹੋਇਆ ਉਹ ਹੋਣ।
ਜਦੋਂ ਵੀ ਧਿਆਨ ਧਰ ਕੇ ਆਪਾਂ ਇਹਨਾਂ ਨੂੰ ਯਾਦ ਕਰੀਏ, ਇਹਨਾਂ ਦੀ ਸ਼ਹਾਦਤ ਸਾਡੇ ਸਾਹਵੇਂ ਆਵੇ ਤੇ ਗੁਰੂ ਦੇ ਨਾਲ ਅਥਾਹ ਪ੍ਰੇਮ ਜਿਹੜਾ ਹੈ ਉਹ ਆ ਬਣਦਾ ਹੈ।
ਜਦੋਂ ਵੀ ਧਿਆਨ ਧਰ ਕੇ ਆਪਾਂ ਇਹਨਾਂ ਨੂੰ ਯਾਦ ਕਰੀਏ, ਇਹਨਾਂ ਦੀ ਸ਼ਹਾਦਤ ਸਾਡੇ ਸਾਹਵੇਂ ਆਵੇ ਤੇ ਗੁਰੂ ਦੇ ਨਾਲ ਅਥਾਹ ਪ੍ਰੇਮ ਜਿਹੜਾ ਹੈ ਉਹ ਆ ਬਣਦਾ ਹੈ।
ਸਤਿਗੁਰੂ ਜੀ ਕਿਰਪਾ ਕਰਨ।
ਸਤਿਗੁਰੂ ਜੀ ਕਿਰਪਾ ਕਰਨ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਸਾਡੇ ਵਾਸਤੇ ਸਾਡੀ ਸ਼ਾਨ, ਸਾਡੀ ਦਸਤਾਰ, ਸਾਡੀ ਸਿੱਖੀ, ਸਾਡੇ ਸਰੂਪ ਦੇ ਕਰਕੇ ਆਪਣਾ ਸਰਬੰਸ ਵਾਰ ਦਿੱਤਾ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਸਾਡੇ ਵਾਸਤੇ ਸਾਡੀ ਸ਼ਾਨ, ਸਾਡੀ ਦਸਤਾਰ, ਸਾਡੀ ਸਿੱਖੀ, ਸਾਡੇ ਸਰੂਪ ਦੇ ਕਰਕੇ ਆਪਣਾ ਸਰਬੰਸ ਵਾਰ ਦਿੱਤਾ।
ਸਿੱਖਾ, ਸਿੱਖੀ ਤੋਂ ਮੁਨਕਰ ਨਾ ਹੋਵੀਂ, ਗੁਰੂ ਨੂੰ ਨਾ ਛੱਡੀਂ।
ਸਿੱਖਾ, ਸਿੱਖੀ ਤੋਂ ਮੁਨਕਰ ਨਾ ਹੋਵੀਂ, ਗੁਰੂ ਨੂੰ ਨਾ ਛੱਡੀ।
ਜੇਕਰ ਅੱਜ ਤੂੰ ਸਰਹੰਦ ਜਾਂਦਾ ਹੈ, ਅਨੰਦਪੁਰ ਸਾਹਿਬ ਜੀਆਂ ਦੀ ਧਰਤੀ ਦੇ ਉੱਪਰ ਜਾਂਦਾ ਹੈ, ਉਹਨਾਂ ਬਿਦਾਵੀਆਂ ਨੂੰ ਯਾਦ ਕਰੀਂ।
ਜੇਕਰ ਅੱਜ ਤੂੰ ਸਰਹੰਦ ਜਾਂਦਾ ਹੈ, ਅਨੰਦਪੁਰ ਸਾਹਿਬ ਜੀਆਂ ਦੀ ਧਰਤੀ ਦੇ ਉੱਪਰ ਜਾਂਦਾ ਹੈ, ਉਹਨਾਂ ਬਿਦਾਵੀਆਂ ਨੂੰ ਯਾਦ ਕਰੀਂ।
ਜੇਕਰ ਤੇਰੇ ਮੁਖ ਦੇ ਉੱਪਰ ਦਾੜਾ ਨਹੀਂ ਨਾ, ਕੇਸ ਨਹੀਂ, ਤੇਰੇ ਕੇਸ ਕਤਲੇ ਨੇ, ਤੇ ਤੂੰ ਬਿਦਾਵਾ ਦਿੱਤਾ ਹੈ ਗੁਰੂ ਨੂੰ।
ਜੇਕਰ ਤੇਰੇ ਮੁਖ ਦੇ ਉੱਪਰ ਦਾੜਾ ਨਹੀਂ ਨਾ, ਕੇਸ ਨਹੀਂ, ਤੇਰੇ ਕੇਸ ਕਤਲੇ ਨੇ, ਤੇ ਤੂੰ ਬਿਦਾਵਾ ਦਿੱਤਾ ਹੈ ਗੁਰੂ ਨੂੰ।
ਜੇ ਤੇਰੇ ਮੁਖ ਦੇ ਉੱਪਰ ਕੇਸ ਨਹੀਂ, ਤੂੰ ਬਿਦਾਵਾ ਦਿੱਤਾ ਹੈ ਕਿ ਸਤਿਗੁਰੂ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ।
ਜੇ ਤੇਰੇ ਮੁਖ ਦੇ ਉੱਪਰ ਕੇਸ ਨਹੀਂ, ਤੂੰ ਬਿਦਾਵਾ ਦਿੱਤਾ ਹੈ ਕਿ ਸਤਿਗੁਰੂ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ।
ਇਹ ਬਿਦਾਵੇ ਵਾਲੀ ਗੱਲ ਨੂੰ ਪਾੜ ਤੇ ਗੁਰੂ ਕਾ ਸਿੱਖ ਬਣ, ਗੁਰੂ ਕੀ ਸਿੱਖੀ ਸਾਂਭ।
ਇਹ ਬਿਦਾਵੇ ਵਾਲੀ ਗੱਲ ਨੂੰ ਪਾੜ ਤੇ ਗੁਰੂ ਕਾ ਸਿੱਖ ਬਣ, ਗੁਰੂ ਕੀ ਸਿੱਖੀ ਸਾਂਭ।
ਸਤਿਗੁਰੂ ਕਿਰਪਾ ਕਰੇ ਸਾਨੂੰ ਖੰਡੇ ਬਾਟੇ ਦੀ ਪੌਲ ਨਸੀਬ ਹੋਵੇ, ਅਸੀਂ ਗੁਰੂ ਦੇ ਸਕੂਲ ਦੇ ਅੰਦਰ ਦਾਖਲਾ ਲਈਏ।
ਸਤਿਗੁਰੂ ਕਿਰਪਾ ਕਰੇ ਸਾਨੂੰ ਖੰਡੇ ਬਾਟੇ ਦੀ ਪੌਲ ਨਸੀਬ ਹੋਵੇ, ਅਸੀਂ ਗੁਰੂ ਦੇ ਸਕੂਲ ਦੇ ਅੰਦਰ ਦਾਖਲਾ ਲਈਏ।
ਸਤਿਗੁਰੂ ਜੀ ਆਪ ਕਿਰਪਾ ਕਰਨਗੇ, ਆਪਣੀ ਰਹਿਤ ਬੈਤ ਦੇ ਅੰਦਰ ਸਤਿਗੁਰੂ ਸਾਨੂੰ ਦ੍ਰਿੜ ਕਰਵਾਉਣ।
ਸਤਿਗੁਰੂ ਜੀ ਆਪ ਕਿਰਪਾ ਕਰਨਗੇ, ਆਪਣੀ ਰਹਿਤ ਬੈਤ ਦੇ ਅੰਦਰ ਸਤਿਗੁਰੂ ਸਾਨੂੰ ਦ੍ਰਿੜ ਕਰਵਾਉਣ।
ਦਾਸ ਦੇ ਪਾਸੋਂ ਵਿਚਾਰਾਂ ਕਰਦਿਆਂ ਹੋਇਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ।
ਦਾਸ ਦੇ ਪਾਸੋਂ ਵਿਚਾਰਾਂ ਕਰਦਿਆਂ ਹੋਇਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ।
ਆਪ ਸਰਬੱਤ ਸੰਗਤਾਂ ਬਖਸ਼ਣ ਯੋਗ ਹੋ, ਬਖਸ਼ ਲੈਣਾ ਜੀ।
ਆਪ ਸਰਬੱਤ ਸੰਗਤਾਂ ਬਖਸ਼ਣ ਯੋਗ ਹੋ, ਬਖਸ਼।